ਕਿਸੇ ਵੀ ਦੇਸ਼ 'ਚ ਨਾ ਅਸੀਂ ਪਹਿਲੀ ਵਾਰੀ ਦੇਖਿਆ ਵੀ ਇੰਨੀ ਖੇਤੀ ਅਫੀਮ ਦੀ ਹੋਵੇ, ਜਿੱਥੇ ਤੱਕ ਨਿਗਾਹ ਜਾਂਦੀ ਹੈ ਸਾਰੀ ਅਫੀਮ ਹੀ ਅਫੀਮ ਹੈ। ਮੈਨੂੰ ਐਂ ਲੱਗਦਾ ਵੀ ਹੋਣਗੇ 5-7 ਕਿੱਲੇ ਜ਼ਮੀਨ ਦੇ, 5-7 ਕਿੱਲਿਆਂ 'ਚ ਡੋਡੇ ਬੀਜ ਰੱਖੇ ਇਹਨਾਂ ਨੇ। ਇਹ ਸਵਿਟਜ਼ਰਲੈਂਡ ਵਾਲੀਆਂ ਭੂਆਂ ਤਕੜੀਆਂ ਜੀ, ਔਡੀਆਂ ਗੱਡੀਆਂ ਰੱਖੀ ਇਹਨਾਂ ਨੇ।
ਨਹੀਂ, ਫਿਰ ਆਏ ਵੀ ਕਿੰਨੇ ਪੁਰਾਣੇ ਹੋਏ ਆ।
ਹਾਂਜੀ, ਗੱਡੀਆਂ ਪਹਿਲਾਂ ਇਟਲੀ ਦੀਆਂ ਸੀਗੀਆਂ, ਇਟਲੀ ਤੋਂ ਹੁਣ ਆਹ ਪਲੱਸ ਦਾ ਨਿਸ਼ਾਨ, ਡਾਕਟਰ ਦਾ ਨਿਸ਼ਾਨ ਜਾਉਣ ਲੱਗੇ, ਸਵਿਟਜ਼ਰਲੈਂਡ ਦੀਆਂ ਕਾਰਾਂ ਹੈਗੀਆਂ। ਚੱਲੀਏ ਜੀ। ਸਵਿਟਜ਼ਰਲੈਂਡ ਦੇਖੋ, ਜਦੋਂ ਇੱਥੇ ਆ ਜਾਓ, ਮੀਂਹ ਨਹੀਂ ਖਹਿੜਾ ਛੱਡਦਾ ਇੱਕ ਤਾਂ।
ਸਵਿਟਜ਼ਰਲੈਂਡ ਤਾਂ ਫਿਰ ਸਵਿਟਜ਼ਰਲੈਂਡ ਹੀ ਹੈ।
ਤੇ ਦੂਰ ਦੂਰ ਤੱਕ ਘਾਹ ਦੇ ਮੈਦਾਨ, ਵਾਕਈ ਸਵਿਟਜ਼ਰਲੈਂਡ ਸਵਰਗ ਆ।
ਸੋਹਣਾ ਬਹੁਤ ਹੈ ਨਾ।
ਸੋਹਣਾ ਬਹੁਤ ਹੈ, ਪਰ ਮੀਂਹ ਜੇ ਕਿਰਪਾ ਰੱਖਿਆ ਕਰੇ ਇੱਥੇ ਥੋੜ੍ਹੀ ਜਿਹੀ, ਮੀਂਹ ਘੱਟ ਪਿਆ ਕਰਨ। ਸਭ ਤੋਂ ਪਹਿਲਾਂ ਅਸੀਂ ਆਏ ਆਂ ਇਹਦੇ ਟਿਕਟ ਆਫਿਸ ਤੇ, ਤੇ ਇਹਨੂੰ ਦੇਖਣ ਦੀ ਟਿਕਟ ਲੱਗਦੀ ਹੈ 5 ਫਰੈਂਕ ਇੱਕ ਜਣੇ ਦੀ ਟਿਕਟ ਹੈ, ਮਤਲਬ ਇੰਡੀਆ ਦਾ ਲਾ ਲਓ 500 ਰੁਪਏ ਆ। ਤੇ ਹੁਣ ਟਿਕਟਾਂ ਲੈ ਕੇ ਅਸੀਂ ਫਿਰ ਉਸ ਤੋਂ ਬਾਅਦ ਸ਼ਿਪ ਰਾਹੀਂ ਮੈਨੂੰ ਲੱਗਦਾ ਅਸੀਂ ਜਰਮਨ ਵੀ ਜਾ ਸਕਦੇ ਹਾਂ, ਤੇ ਜਰਮਨ ਸ਼ਿਪ ਤੇ ਜਾਵਾਂਗੇ ਤੇ ਉਧਰੋਂ ਬਾਅਦ ਚ ਵਾਪਸ ਆਵਾਂਗੇ। ਸ਼ਾਇਦ ਐਵੇਂ ਦਾ ਕੁਝ ਪਲਾਨ ਵੀ ਹੈਗਾ, ਉਹ ਵੀ ਇਨਕਲੂਡ ਹੈ ਜਾਂ ਕਿਵੇਂ ਆ, ਉਹ ਅੱਗੇ ਜਾ ਕੇ ਦੱਸਦੇ। ਸਵਿਟਜ਼ਰਲੈਂਡ ਦਾ ਜਿਹੜੇ ਮਰਜ਼ੀ ਮਹੀਨੇ ਆ ਜਾਓ, ਟੂਰਿਸਟ ਦੀ ਇੱਥੇ ਝੜੀ ਲੱਗੀ ਰਹਿੰਦੀ ਹੈ। ਇਹਦੀ ਜਿਹੜੀ GDP ਹੈ ਚੱਲਦੀ ਇਹ ਦੇਸ਼ ਦੀ ਟੂਰਿਸਟ ਦੇ ਸਿਰ ਤੇ ਹੈ। ਉਹ ਸਾਹਮਣੇ ਵਾਲੇ ਪਾਸੇ ਦੇਖੋ, ਗਾਈਆਂ ਤੇ ਚੜ੍ਹਦੇ ਆਪਣੇ ਇੰਡੀਅਨ ਜਵਾਕ, ਇੰਡੀਆ ਦੇ ਨਿਆਣੇ ਹੋਣਗੇ ਪੱਕਾ, ਦੇਖਣ ਨੂੰ ਤਾਂ ਲੱਗਦਾ ਇੰਨਾ ਪਾਕਿਸਤਾਨੀ ਲੱਗਦੇ ਆ। ਤੇ ਆਪਣੇ ਵਾਲੇ ਇਹੋ ਜਿਹਾ ਕੁਝ ਕਰਦੇ, ਗੋਰਿਆਂ ਵਾਲੇ ਤਾਂ ਥੱਲੋਂ ਹੀ ਖੜੇ ਵਾਓ ਵਾਓ ਕਰੀ ਜਾਂਦੇ। ਇਹ ਕਹਿੰਦੇ ਸਿੰਗਾਂ ਤੇ ਬਹਿਣਾ, ਕੋਈ ਕਹਿੰਦਾ ਕੰਨ ਫੜਨਾ ਇਹਦਾ। ਤੇ ਜਿਹੜੀ ਟਿਕਟ ਮਿਲੀ ਆ ਸਾਨੂੰ, ਟਿਕਟ ਤੁਹਾਨੂੰ ਦਿਖਾ ਦਾਂ ਇਹਦੀ, ਰੇਨਫਾਲ ਦੀ ਇਹੋ ਜਿਹੀ ਆ। ਤੇ ਇਹ ਟਿਕਟਾਂ ਨਾਲ ਪਲਾਨ ਦਿੱਤਾ ਇਹਨਾਂ ਨੇ ਵੀ ਕਿੱਥੇ ਕਿੱਥੇ ਤੁਸੀਂ ਘੁੰਮ ਫਿਰ ਸਕਦੇ ਹੋ। ਇੱਕ ਸਾਈਡ ਤੇ ਜਰਮਨ ਹੈ ਇਹਦੇ, ਤੇ ਆ ਜਿਹੜੀ ਆ QR code ਵਾਲੀ ਇਹ ਟਿਕਟ ਹੈਗੀ। ਸਾਹਮਣੇ ਨੇੜੇ ਕਸਤੈਲੋ ਵੀ ਬਣਿਆ ਹੋਇਆ, ਕਿਲਾ ਕਹਿੰਦੇ ਆ ਛੋਟਾ ਜਿਹਾ। ਗਾਵਾਂ ਇੱਥੇ ਥਾਂ ਥਾਂ ਬਿਠਾਈਆਂ ਹੋਈਆਂ, ਇੱਧਰ ਵੀ ਗਾਵਾਂ ਬੈਠੀਆਂ, ਇੱਧਰ ਵੀ ਗਾਵਾਂ ਬੈਠੀਆਂ। ਮੈਨੂੰ ਤਾਂ ਦੂਰੋਂ ਦੇਖਣ ਨੂੰ ਲੱਗ ਰਿਹਾ ਸੀ ਕਿਤੇ ਵੀ ਗਾਵਾਂ ਬਿਠਾਈਆਂ, ਪਰ ਇਹ ਗਾਵਾਂ ਨਹੀਂ ਹੈਗੀਆਂ, ਬੈਂਚ ਹੈ। ਇਹਤੇ ਬੈਠ ਸਕਦੇ ਹੋ ਤੁਸੀਂ ਗਾਂ ਦੇ ਉੱਪਰ। ਤੇ ਲਓ ਇੱਥੇ ਦੇਖ ਲਓ, ਹਰੇਕ ਦੇਸ਼ ਨੇ ਆਪੋ ਆਪਣੀ ਪਛਾਣ ਬਣਾਈ ਹੁੰਦੀ ਹੈ। ਇੱਕ ਇਹ ਪਹਿਚਾਣ ਹੈ ਸਵਿਸ ਕੰਟਰੀ ਦੀ, ਮਤਲਬ ਇੱਥੋਂ ਦੀਆਂ ਗਾਈਆਂ। ਚਲਿਏ ਜੀ, ਚਲਿਏ, ਇੱਕ ਹੋਰ ਦੇਖਣਾ ਹੈ। ਕਿਲੇ ਦੇ ਅਸੀਂ ਅੰਦਰਲੇ ਪਾਸੇ ਐਂਟਰ ਹੋ ਗਏ ਤੇ ਅੰਦਰ ਇਹ ਕੈਫੇ ਕੂਫੇ ਇਹਨਾਂ ਨੇ ਬਣਾਇਆ ਹੋਇਆ, ਸ਼ਾਇਦ ਹੁਣ ਬੰਦ ਕਰ ਰੱਖਿਆ। ਤੇ ਯੂਰਪ ਦੀਆਂ ਜਿਹੜੀਆਂ ਚੀਜ਼ਾਂ ਤੋਂ ਇਹਨੂੰ ਅਲੱਗ ਕਰਦੀਆਂ ਨਾ ਬਾਕੀ ਦੁਨੀਆ ਤੋਂ, ਖਾਸ ਕਰਕੇ ਇਹ ਦੇਸ਼ ਦੀਆਂ, ਸਵਿਟਜ਼ਰਲੈਂਡ ਦੀਆਂ, ਉਹ ਆਹ ਦੇਖੋ, ਲੱਕੜ ਟੁੱਟ ਗਈ ਹੋਣੀ ਜਾਂ ਦਰਖਤ ਟੁੱਟ ਗਿਆ ਹੋਣਾ, ਇਹਦੀ ਵੀ ਕਾਢ ਕੱਢਤੀ ਤੇ ਵੀ ਫੁੱਲ ਲਾਤੇ ਆ ਇਹਨੂੰ ਮਿੱਟੀ ਪਾ ਕੇ ਇਹਦੇ 'ਚ। ਤੇ ਇਹ ਚੀਜ਼ਾਂ ਯਾਰ ਬੜੀਆਂ ਪਿਆਰੀਆਂ ਲੱਗਦੀਆਂ ਇੱਥੇ ਇਹਨਾਂ ਦੇਸ਼ਾਂ 'ਚ।
ਇਥੋਪੀਆ ਯਾਦ ਆਇਆ ਜਿੱਦਣ ਡੁੱਬਣ ਲੱਗੇ ਸੀਗੇ?
<laughs> ਇਥੋਪੀਆ ਅਸੀਂ ਡੁੱਬ ਜਾਣੀ ਸੀ, ਇਹਦੇ ਨਾਲ ਦੀ ਕਿਸ਼ਤੀ ਸੀ, ਅਫਰੀਕਾ ਵਾਲਿਆਂ ਨੇ ਕਿਸ਼ਤੀ ਬਣਾ ਰੱਖੀ ਸੀ ਇਹੋ ਜਿਹੀ। ਤੇ ਹੁਣ ਇੱਥੋਂ ਦੀ ਕਹਿੰਦੇ ਆ ਮਤਲਬ ਰਸਤਾ ਜਾਂਦਾ ਅੰਦਰ ਨੂੰ, ਉਹ ਵਾਟਰਫਾਲ ਨੂੰ।
ਦੇਖ ਲਓ, ਪਹਿਲਾਂ ਵੀ ਵੈਸੇ ਦਿਖਾਉਂਦੇ ਰਹੇ ਆ, ਦੇਸ਼ਾਂ ਦਾ ਐ ਫਰਕ ਹੁੰਦਾ ਹੈਗਾ। ਸਾਹਮਣੇ ਵਾਲੇ ਪਾਸੇ ਦੂਜਾ ਦੇਸ਼ ਦਿਖੀ ਜਾਂਦਾ। ਇੱਥੇ ਕਿੰਨੀ ਦੂਰੋਂ ਰੋਕ ਦਿੰਦੇ ਆ ਆਪਣੇ ਬਾਰਡਰਸ ਤੇ। ਉਹ ਸਾਹਮਣੇ ਜਰਮਨ ਹੈ ਜੀ? ਅੱਛਾ, ਉਹ ਜਰਮਨ ਹੈ। ਜਰਮਨੀ ਦੇਖੋ, ਉਹ ਬਿਲਕੁਲ ਸਾਹਮਣੇ ਹੈ।
ਜਰਮਨ ਵਾਲਿਆਂ ਨੂੰ ਕਹੋ ਚਾਹ ਦਾ ਡੋਲੂ ਲੈ ਕੇ ਆਓ।
ਜਰਮਨ ਵਾਲੇ ਚਾਹ ਬਣਾ ਕੇ ਰੱਖੋ, ਆ ਗਏ ਬਸ ਅਸੀਂ ਚਾਹ ਪੀ ਕੇ ਮੁੜਾਂਗੇ। ਲਓ ਜੀ, ਇਹ ਆ ਗਿਆ ਜਰਮਨ ਵਾਲਾ ਪਾਸਾ। ਉਹ ਸਾਹਮਣੇ ਜਰਮਨੀ ਹੈ ਸਾਰਾ ਜਿੰਨਾ ਹੁਣ ਤੁਹਾਨੂੰ ਦਿਖ ਰਿਹਾ। ਅਸੀਂ ਉਹ ਉੱਥੇ ਬੋਟ ਖੜੀ ਹੈ ਨਾ ਇੱਕ, ਤੁਹਾਨੂੰ ਦਿਖ ਰਹੀ ਹੈ, ਉੱਥੇ ਜਾਣਾ ਹੈ। ਇਹ ਵਾਟਰਫਾਲ ਹੈ ਸਾਰਾ ਜਿਹੜਾ ਦੋ ਦੇਸ਼ਾਂ ਦੇ ਵਿਚਾਲੇ ਹੈਗਾ। ਜਰਮਨੀ 'ਚ ਨਾ ਮਤਲਬ ਕੰਸਟਰਕਸ਼ਨ ਬਹੁਤ ਹੋਈ ਆ, ਬਿਲਡਿੰਗਾਂ ਬੁਲਡਿੰਗਾਂ, ਇਮਾਰਤਾਂ, ਫੈਕਟਰੀਆਂ। ਤੇ ਉਹ ਪਹਿਲਾਂ ਵੀ ਅਸੀਂ ਇੱਕ ਵਾਰ ਫਰਾਂਸ ਦੇ ਸ਼ਹਿਰ ਤੋਂ ਦੇਖਿਆ ਸੀ, ਬਾਸਲ ਤੋਂ, ਫਰਾਂਸ ਹੈ ਜਿੱਥੇ ਜਰਮਨ ਤੇ ਸਵਿਟਜ਼ਰਲੈਂਡ ਦਾ ਬਾਰਡਰ ਸੀ, ਉਹਦੇ ਵੀ ਦੇਖਿਆ ਸੀ ਇੰਨਾ ਇਮਾਰਤਾਂ।
ਓਕੇ। ਬੜਾ ਸ਼ਾਹੀ ਹੈ। ਰਿਪਨ।
ਤੇ ਇੱਕ ਮਿੰਟ ਆ ਗਿਆ ਖੁਸ਼ੀ, ਇੱਥੇ ਵੀ ਦੇਖੋ, ਇੱਥੋਂ ਵੀ ਦਿਖਦਾ। ਉਹ ਸਾਹਮਣੇ ਫਿਰ ਜਰਮਨ ਦਿਖਣ ਲੱਗਿਆ ਸਾਨੂੰ, ਸਾਹਮਣੇ ਉਹ ਸਾਰਾ ਜਰਮਨੀ ਆ। ਓ ਵਾਓ, ਕੀ ਬਾਤ ਹੈ! ਇੰਨਾ ਯਾਰ ਫਲੋ ਪਾਣੀ ਦਾ ਤਾਂ ਬਾਹਲਾ ਜ਼ਿਆਦਾ ਤੇਜ਼ ਆ ਤੇ
ਬਹੁਤ ਜ਼ਿਆਦੇ, ਇਹ 'ਚ ਤਾਂ ਬੰਦਾ ਉਹੀ ਰੁੜ ਜੇ।
ਸਹੀ ਗੱਲ ਹੈ ਜੀ, ਸੱਚੀ ਨਿਆਗਰਾ ਫਾਲ ਆ, ਮਤਲਬ ਮਿਨੀ ਨਿਆਗਰਾ ਫਾਲ ਕਹਿ ਸਕਦੇ ਹੋ ਤੁਸੀਂ ਇਹਨੂੰ। ਇਧਰਲੇ ਪਾਸੇ ਦੇਖੋ, ਵੈਸੇ ਹੇਠਾਂ ਤੋਂ ਜਦੋਂ ਜਾ ਕੇ ਦੇਖਾਂਗੇ ਨਾ, ਹੇਠਾਂ ਤੋਂ ਬੋਟ ਚੋਂ ਕਹਿੰਦੇ ਆ ਚੰਗੀ ਤਰ੍ਹਾਂ ਦਿਖਦਾ ਹੈਗਾ, ਮਤਲਬ ਉੱਥੋਂ ਸਾਰਾ ਉਵੇਂ ਹੀ ਲੱਗਣਾ ਨਿਆਗਰਾ ਫਾਲ ਵਾਂਗੂ। ਤੇ ਓਰੀਜਨਲ ਚ ਚਲੋ ਦੇਖ ਹੀ ਲੈਣਾ ਨਿਆਗਰਾ ਫਾਲ ਵੀ, ਕਿਹੜਾ ਜ਼ਿਆਦਾ ਟਾਈਮ ਰਹਿ ਗਿਆ, ਮਹੀਨੇ ਮਹੀਨੇ ਦੋ ਮਹੀਨਿਆਂ ਨੂੰ ਅਸੀਂ ਨਿਆਗਰਾ ਫਾਲ ਦੇਖ ਲੈਣਾ ਹੈਗਾ।
ਅਗਸਤ 'ਚ ਚਲੇ ਜਾਣਾ ਆਪਾਂ ਫਿਰ।
ਲਓ ਵੀ ਤੁਹਾਨੂੰ ਦਿਖਾ ਦਈਏ ਕਿੰਨੀ ਸਪੀਡ ਤੇ ਪਾਣੀ ਜਾ ਰਿਹਾ ਯਾਰ। ਇਹ ਸਾਰਾ ਬਰਫ਼ ਖੁਰ-ਖੁਰ ਪਾਣੀ ਆ ਰਿਹਾ ਹੈਗਾ। ਬਸ ਇਹ ਹੈ ਵੀ ਜਿਹੜਾ ਨਿਆਗਰਾ ਫਾਲ ਆ ਉਹ ਥੋੜਾ ਜਿਹਾ ਬਰੋਡ ਹੈ ਇਹਦੇ ਨਾਲੋਂ, ਇਹ ਥੋੜਾ ਜਿਹਾ ਘੱਟ ਹੈਗਾ, ਪਾਣੀ ਬਹੁਤ ਮਤਲਬ ਘੱਟ ਹੈ। ਨਿਆਗਰਾ ਫਾਲ ਅਮਰੀਕਾ ਤੇ ਕੈਨੇਡਾ ਦੇ ਵਿਚਾਲੇ ਹੈ, ਜਰਮਨ ਤੇ ਸਵਿਸ ਦੇ ਵਿਚਾਲੇ ਹੈ।
ਜਮਾ ਇਹੀ ਲੱਗਦਾ ਨਾ ਜਿਵੇਂ ਨਾਇਗਰਾ ਫਾਲ ਹੁੰਦਾ।
ਜੇ ਰੁੜ ਜੇ ਯਾਰ ਬੰਦਾ ਕਿਵੇਂ ਬਚੂਗਾ ਚੋਂ? ਉਹ ਜਾਂਦੀਆਂ ਨੇਗੀਆਂ ਬੋਟਸ
ਨਹੀਂ, ਤੁਸੀਂ ਸਪੀਡ ਤਾਂ ਦੇਖੋ, ਸਪੀਡ ਬਹੁਤ ਜ਼ਿਆਦਾ ਪਾਣੀ।
ਇਧਰ, ਸਾਰੀਆਂ ਬੋਟਸ ਨੇ, ਤੁਹਾਨੂੰ ਦਿਖਾਵਾਂ, ਉਹ ਉੱਥੇ ਚਲੀ ਜਾਂਦੀਆਂ ਸਾਹਮਣੇ। ਉਹ ਛੋਟੀ ਜਿਹੀ ਬੋਟ ਜਾ ਰਹੀ ਹੈ ਇੱਕ, ਛੋਟੀ ਜਿਹੀ ਦਿਖਦੀ ਹੈਗੀ। ਇਹ ਭੂਆ ਜੀ ਵਰਗੇ ਕਹਿੰਦੇ ਵੀ ਜਰਮਨ ਵੀ ਜਾ ਆਉਣਾ। ਮੈਂ ਕਿਹਾ ਆਪਾਂ ਕਿਹੜਾ ਗਿਣਤੀ ਵਧਾਉਣੀ ਆ ਦੇਸ਼ਾਂ ਦੀ, ਪਹਿਲੀ ਬਹੁਤ ਘੁੰਮੀ ਬੈਠੇ ਆ। ਤੇ ਨਾਲੇ ਸਾਨੂੰ ਤਾਂ ਐ ਹੁੰਦਾ ਵੀ ਜਿਹੜੇ ਦੇਸ਼ 'ਚ ਜਾਈਏ ਪ੍ਰੋਪਰ ਐਕਸਪਲੋਰ ਕਰਕੇ ਆਈਏ, ਹਨਾ, ਤੇ ਇਕੱਲਾ ਗੇੜਾ ਮਾਰਨ ਨਹੀਂ ਜਾਈਦਾ ਵੀ ਗੇੜਾ ਮਾਰਿਆ ਆਏ।
ਮਤਲਬ ਜਦੋਂ ਇੱਕ ਵਾਰੀ ਚੱਲ ਗਏ ਤਾਂ ਮਤਲਬ ਸਾਰਾ ਨਹੀਂ ਤਾਂ ਅੱਧਾ ਤਾਂ ਦੇਖ ਕੇ ਆ ਹੀ ਆਏ।
ਹਾਂਜੀ, ਜਿਵੇਂ ਹੁਣ ਇਟਲੀ ਜਾਏ ਪ੍ਰੋਪਰ ਇੱਕ ਵਾਈਬ ਲੈ ਕੇ ਆਈਏ, ਘੱਟੋ ਘੱਟ 14-15 ਦਿਨ ਲਾਈਏ ਕਿਸੇ ਦੇਸ਼ 'ਚ, ਹਨਾ, ਪ੍ਰੋਪਰ ਘੁੰਮਿਆ ਜਾ ਸਕੇ। ਤੇ ਫਿਰ ਵੀ ਇਹਨਾਂ ਦੇ ਕਹੇ ਦਾ ਮਾਨ ਰੱਖਣਾ ਪੈਣਾ। ਕਿਸ਼ਤੀ ਜਾਣਾ ਜੀ ਹੁਣ ਆਪਾਂ?
ਤੇ ਕਿਸ਼ਤੀ 'ਚ ਕਹਿੰਦਾ ਗੇੜਾ ਮਾਰ ਕੇ ਆਉਣਾ। ਚਲੋ ਪਰਾਂ ਵਾਲਾ ਕਿਨਾਰਾ ਦਰਿਆ ਦਾ।
ਕਹਿੰਦੇ ਜਦੋਂ ਉਦਾਂ ਜਾਓਗੇ ਉਦੋਂ ਬਾਅਦ ਚੋਂ ਚੱਲ ਜਿਓ, ਪਰ ਇੱਕ ਦਿਨ ਤਾਂ ਜਾ ਕੇ ਆਓ ਪਹਿਲਾਂ।
ਅਸੀਂ ਜਰਮਨ ਵੀ ਆਉਣਾ, ਜਰਮਨ ਲਾ ਕੇ ਆਵਾਂਗੇ। ਜਰਮਨ ਵੱਡਾ ਬਹੁਤ ਆ ਯਾਰ, 2 ਵੀਕ
ਕਰਕੇ ਜਾਈ।
ਹਾਂਜੀ।
ਘੱਟੋ ਘੱਟ 15 ਦਿਨ ਲਾ ਕੇ ਜਾਵਾਂਗੇ ਜਰਮਨ 'ਚ ਜਦੋਂ ਆਵਾਂਗੇ।
ਜਰਮਨ ਵਾਲਿਆਂ ਦੇ ਵੀ ਬਹੁਤ ਮੈਸੇਜ ਆਉਂਦੇ ਆ ਰਿਪਨ, ਜਿਵੇਂ ਇਟਲੀ ਵਾਲਿਆਂ ਦੇ ਆਉਂਦੇ ਸੀਗੇ।
ਹਾਂਜੀ, ਇਹ ਨਾ ਭੂਆ ਜੀ ਹੁਣੀ ਸਾਨੂੰ ਹੋਰ ਥੱਲੇ ਥੱਲੇ ਲਈ ਜਾਂਦੇ ਆ ਤੇ ਮੈਨੂੰ ਤਾਂ ਬਈ ਡਰ ਲੱਗ ਰਿਹਾ, ਇੰਨਾ ਪਾਣੀ, ਇੰਨਾ ਫਲੋ ਦੇਖ ਕੇ ਮੈਨੂੰ ਐ ਲੱਗਦਾ ਨਿਆਗਰਾ ਫਾਲ ਕੀ ਬਣੂਗਾ ਸਾਡਾ ਜਾ ਕੇ। ਕਿੱਥੇ ਤੱਕ ਜਾ ਸਕਦੇ ਹਾਂ ਜੀ ਆਪਾਂ?
ਵੈਸੇ ਆਪਾਂ ਉਹ ਵਾਲੇ ਫਲੈਗ ਕੋਲੇ ਜਾ ਕੇ ਫੋਟੋ ਕਰ ਸਕਦੇ ਆ, ਪਰ ਹੁਣ ਰਿਪਨ ਨੂੰ ਡਰ ਲੱਗਦਾ, ਕਹਿੰਦੇ ਮੈਂ ਜਾਣਾ ਨਹੀਂਗਾ।
ਉਹ ਵਿਚਾਲੇ। ਨਾ ਨਾ ਨਾ, ਮੈਂ ਨਹੀਂ ਜਾਣਾ ਜੀ,
ਸਾਡੀ ਕੋਸ਼ਿਸ਼ ਹੈਗੀ ਆ ਵੀ ਲੈ ਕੇ ਜਾਈਏ, ਬਾਕੀ ਹੁਣ ਦੇਖਦੇ ਆ।
ਨਾ ਨਾ।
ਹੋ ਸਕਦਾ ਮੌਸਮ ਖਰਾਬ ਹੈ ਸ਼ਾਇਦ ਨਾ ਜਾ।
ਮੌਸਮ ਖਰਾਬ, ਮੀਂਹ ਦਾ ਫਲੋ ਜ਼ਿਆਦਾ
ਹਾਂਜੀ, ਮੌਸਮ ਖਰਾਬ ਹੈ, ਹੋ ਸਕਦਾ ਵੀ ਅੱਜ ਨਾ ਅਲਾਉਡ ਹੋਵੇ।
ਪਾਣੀ, ਮੀਂਹ ਕਰਕੇ ਨਾ ਪਾਣੀ ਦਾ ਫਲੋ ਜ਼ਿਆਦਾ ਹੈਗਾ।
ਹਾਂਜੀ ਹਾਂਜੀ, ਪਾਣੀ ਜ਼ਿਆਦਾ।
ਚਲੋ ਦੇਖਦੇ ਹਾਂ ਬਾਕੀ।
ਇਹ ਤੇ ਬੈਠ।
ਇਹ ਆ ਗਈ ਜੀ ਆਪਣੀ ਬੋਟ ਤੇ ਇਹਦੇ 'ਚ ਬਹਿ ਕੇ ਹੁਣ ਅਸੀਂ ਜਾਣਾ ਹੈਗਾ ਤੇ ਦੇਖਦੇ ਹਾਂ ਵੀ ਕਿੱਥੇ ਕੁ ਤੱਕ ਇਹ ਲੈ ਕੇ ਜਾਊਗੀ। ਹਾਂਜੀ ਖੁਸ਼ੀ, ਕੀ ਕਹਿੰਦੇ ਸੀ? ਆ ਡਰਾਈਵਰ ਵੀ ਭੈਣਾਂ ਨੇਗੀਆਂ ਇੱਥੇ।
ਮੈਂ ਕਿਹਾ ਸਾਰਿਆਂ ਦੀ ਇੱਕੋ ਟਿਕਟ ਦਿੱਤੀ ਆ।
ਜਾਂ ਟਿਕਟਸ ਕਿੰਨੀਆਂ ਟਿਕਟ ਖੁਸ਼ੀ ਸਾਰੇ?
ਇੱਕੋ ਹੀ ਦਿੱਤੀ ਆ।
ਅੱਛਾ, ਚਾਰਾਂ ਦੀ ਇੱਕ ਦੇ ਦਿੱਤੀ, ਕੋਈ ਗੱਲ ਨਹੀਂ।
ਟੂ ਰੂਟ ਲਿਖਿਆ ਉੱਤੇ ਉਹਨਾਂ ਨੇ।
ਇਹ ਮੌਤ ਨੂੰ ਜੱਫੀਆਂ ਪਾਉਣ ਵਾਲਾ ਕੰਮ ਹੈਗਾ।
ਐ ਹੈਰਾਨ ਮੰਨਦੇ ਵੀ ਇਹਨਾਂ ਨੇ ਸਾਡੀ ਸੇਫਟੀ ਦਾ ਕੋਈ ਧਿਆਨ ਨਹੀਂ ਰੱਖਿਆ, ਸਾਨੂੰ ਲਾਈਫ ਜੈਕਟ ਹੀ ਨਹੀਂ ਦਿੱਤੀ, ਸਾਰੇ ਐਂ ਉੱਡੇ ਫਿਰਦੇ ਆ।
ਉਹਦੇ ਨੀਚੇ
ਮੈਂ ਵੀ ਐਗਜ਼ੈਕਟਲੀ ਇਹੀ ਗੱਲ ਕਹਿ ਰਿਹਾ, ਇਹ ਮੌਤ ਨੂੰ ਜੱਫੀਆਂ ਪਾਉਣ ਵਾਲਾ ਕੰਮ ਹੈ।
ਖੁਸ਼ੀ, ਉਹਦੇ ਥੱਲੇ ਪਈ
ਹੇਠਾਂ ਹੈਗੀਆਂ, ਮੈਂ ਤਾਂ ਬਾਈ ਪਾ ਕੇ ਬੈਠੂੰਗਾ, ਆਪਾਂ ਨੂੰ ਤਾਂ ਡਰ ਲੱਗਦਾ ਹੈਗਾ।
ਇੱਕ ਦੋ ਹੀ ਆ। ਨਹੀਂ, ਦੋ ਕੀ ਨੇ ਜੀ, ਫਿਰ ਆਪਾਂ ਹੀ।
ਲਓ ਜੀ, ਫਾਈਨਲੀ ਨਿਕਲ ਪਏ ਆ ਸਫ਼ਰ ਤੇ, ਤੇ ਦੇਖਦੇ ਆ ਕਿਵੇਂ ਦਾ ਰਹਿੰਦਾ। ਵੱਡੀ ਗੱਲ ਇੱਕ ਐ ਵੀ ਹੈ, ਮੀਂਹ ਪੈ ਰਿਹਾ ਸੀਗਾ, ਭਿੱਜ ਨਾ ਜਾਈਏ, ਠੰਡ ਬਹੁਤ ਲੱਗੂਗੀ। ਤੇ ਨੇੜੇ ਲੈ ਕੇ ਜਾਣਗੇ ਬਿਲਕੁਲ ਵਾਟਰਫਾਲ ਦੇ, ਤੇ ਫਿਰ ਮੈਨੂੰ ਲੱਗਦਾ ਕਿੰਨਾ ਕੁ ਨੇੜੇ ਲੈ ਕੇ ਜਾਂਦੇ ਆ ਹਜੇ ਪਤਾ ਨਹੀਂ। ਵੈਸੇ ਉੱਪਰੋਂ ਦੇਖਿਆ ਸੀ ਅਸੀਂ, ਕਿਸ਼ਤੀਆਂ ਕਾਫੀ ਨੇੜੇ ਨੇੜੇ ਸੀਗੀਆਂ। ਵਾਓ, ਇੱਥੋਂ ਦੇਖਦਾ ਪ੍ਰੋਪਰ ਜਿਹੜਾ ਵਾਟਰਫਾਲ ਆ, ਰੇਨਫਾਲ ਆ ਇਹਦਾ ਨਾਮ ਹੈ ਜਿਹੜਾ। ਤੇ ਉਹ ਦੇਖੋ ਜਿੰਨਾ ਵੀ ਸਾਰਾ ਨਾ ਦੋਨੇ ਪਾਸਿਆਂ ਦਾ ਵਿਊ ਹੁਣ ਇੱਥੋਂ ਆਉਂਦਾ ਹੈਗਾ। ਉਹ ਰਹਿ ਗਿਆ ਪਰਾਂ ਵਾਲਾ ਕਿਨਾਰਾ।
ਹੁਣ ਆਪਾਂ ਜਰਮਨ ਕਾਫੀ ਪੀਣ ਚੱਲੇ ਆ।
ਤੇ ਹੁਣ ਅਸੀਂ ਇਹ ਕਿੱਥੇ ਆ ਕੇ ਉਤਰਾਂਗੇ ਆਪਾਂ ਜੀ?
ਜਰਮਨ, ਆਪਾਂ ਜਰਮਨ ਆ ਗਏ, ਕਾਫੀ ਪੀ ਕੇ ਚੱਲਾਂਗੇ ਹੁਣ।
ਜਰਮਨ। ਜਰਮਨ ਆ ਗਏ, ਜਰਮਨ। ਭੂਆ ਜੀ ਕਹਿੰਦੇ ਜਰਮਨ ਦੀ ਕੌਫੀ ਪਿਆ ਕੇ ਲਿਆਉਂਦੇ ਆ ਤੁਹਾਨੂੰ
ਜੀ ਆਓ ਬੱਚਿਓ, ਹੁਣ ਤੁਹਾਡਾ ਨਵੇਂ ਦੇਸ਼ ਦੇ ਵਿੱਚ ਸਵਾਗਤ ਹੈ। ਤੇ ਠੰਡ ਬਹੁਤ ਹੈ, ਕਾਫੀ
ਜੀ।
ਜਰਮਨ ਪਹੁੰਚ ਗਏ ਜਰਮਨ।
ਪੀਨੇ ਹੁਣ ਆਪਾਂ।
ਜਰਮਨ ਪਹੁੰਚ ਗਏ ਜੀ।
ਮੈਨੂੰ ਲੱਗਦਾ ਜਰਮਨ ਵਾਲੇ ਸਵਿਸ ਜਾ ਰਹੇ ਨੇ, ਸਵਿਸ ਵਾਲੇ ਜਰਮਨ ਜਾ ਰਹੇ ਨੇ।
ਅੱਛਾ, ਇਹ ਜਰਮਨ ਵਾਲੇ ਨੇ ਇੱਧਰ।
ਇਹ ਜਰਮਨ ਵਾਲੇ ਲੱਗਦੇ ਆ।
ਜਰਮਨ ਵਾਲੇ ਕਹਿੰਦੇ ਵੀ ਸਵਿਟਜ਼ਰਲੈਂਡ ਘੁੰਮ ਆਈਏ ਹੈ।
ਹਾਂ, ਸਵਿਸ ਵਾਲੇ ਕਹਿੰਦੇ ਜਰਮਨ ਘੁੰਮੇ ਆਨੇ ਆ। ਹਾਂਜੀ,
ਲਓ ਜੀ, ਜਰਮਨ 'ਚ ਵੀ ਕਹਿੰਦੇ ਪੰਜਾਬੀ, ਜਰਮਨ 'ਚ ਪੰਜਾਬੀ ਵਾਹਵਾ ਰਹਿੰਦੇ ਆ, ਹੈ ਨਾ ਜੀ?
ਜਰਮਨ ਚ ਬਹੁਤ ਪੰਜਾਬੀ।
ਹੁਣ ਅਸੀਂ ਚੱਲੇ ਆ ਜੀ ਕਾਫੀ ਪੀਣ ਦੇ ਲਈ।
ਹਾਂਜੀ
ਜਰਮਨ ਆਏ ਆ ਤੇ ਕਾਫੀ ਪੀ ਲਈਏ, ਤੇ ਕਿਸੇ ਦੇਸ਼ 'ਚ ਦੂਜੇ 'ਚ ਆਏ ਆ, ਹੁਣ ਕੁਛ ਤਾਂ ਪੀ ਕੇ ਮੁੜਾਂਗੇ, ਖਾਲੀ ਕਿਉਂ ਮੁੜਨਾ ਹੈ। ਤੇ ਉੱਪਰਲੇ ਪਾਸੇ ਇੱਧਰਲੇ ਪਾਸੇ ਰੈਸਟੋਰੈਂਟਸ ਬਣੇ ਹੋਏ ਆ ਤੇ ਉੱਥੇ ਤੁਸੀਂ ਬੈਠ ਸਕਦੇ ਹੋ, ਟਾਈਮ ਸਪੈਂਡ ਕਰ ਸਕਦੇ ਹੋ। ਜਿਹੜੀ ਸਾਡੀ ਬੋਟ ਹੈ ਉਹਨੇ ਜਿਹੜਾ ਕਿਰਾਇਆ ਲਿਆ ਉਹ ਮਤਲਬ ਆਉਣ ਜਾਣ ਦਾ ਲਿਆ। ਤੁਸੀਂ ਇੱਥੇ ਭਾਵੇਂ ਘੰਟਾ ਖੜੋ, 2 ਘੰਟੇ ਖੜੋ, ਜਿੰਨਾ ਟਾਈਮ ਮਰਜ਼ੀ ਖੜੋ, ਤੇ ਤੁਸੀਂ ਉਦੋਂ ਬਾਅਦ ਚੋਂ ਵਾਪਸ ਚੱਲ ਜਾਓ ਉੱਧਰ। ਇਹ ਦੇਖੋ, ਇਹ ਪਰਾਂ ਵਾਲੇ ਪਾਸੇ ਉਹ ਦਿਸਦੇ ਸੀਗੇ ਜਿੰਨੇ ਰੈਸਟੋਰੈਂਟ ਸੀ। ਬਾਹਰ ਹੀ ਬਹਿ ਜਾਂਗੇ ਭੈਣੇ, ਇੱਥੇ ਬਾਹਰ ਹੀ ਬਹਿ ਜਾਂਗੇ, ਇੱਥੇ ਬਾਹਰ ਹੀ ਬੈਠ ਕੇ ਵਧੀਆ ਲੱਗੂਗਾ। ਇੱਥੇ ਬਹਿ ਜਾਣੇ, ਇੱਥੇ ਆ ਜਾਓ ਬਾਹਰ ਹੀ, ਮੈਨੂੰ ਤਾਂ ਜ਼ਿਆਦਾ ਵਧੀਆ ਲੱਗਦਾ।
ਲਓ, ਮੈਨੂੰ ਨਵੀਂ ਜੌਬ ਮਿਲ ਗਈ ਇੱਥੇ, ਨਵੀਂ ਜੌਬ ਮਿਲ ਗਈ।
ਇੱਥੇ ਝੰਡਾ। ਹਾਂਜੀ, ਨਵੀਂ ਜੌਬ ਮਿਲ ਗਈ ਜਰਮਨ ਚ ਆ ਕੇ। ਖੁਸ਼ੀ ਕਹਿੰਦੇ ਮੈਨੂੰ ਜਰਮਨ ਚ ਆ ਕੇ ਜੌਬ ਕਰਨ ਲੱਗੀ ਨਵੀਂ। ਅੱਛਾ, ਮੈਂ ਕਹਿੰਦਾ ਸੀਗਾ ਇੱਥੇ ਫਲੈਗ ਇੱਥੇ ਸਵਿਟਜ਼ਰਲੈਂਡ ਦਾ ਲੱਗਿਆ ਹੋਇਆ।
ਉਹਦੀ ਮੇਨ ਲੋਕੇਸ਼ਨ।
ਅੱਛਾ, ਉਹਦੀ ਲੋਕੇਸ਼ਨ ਕਰਕੇ ਲੱਗਿਆ ਹੋਇਆ। ਵੈਸੇ ਆਪਾਂ ਜਰਮਨ ਚ, ਐਕਚੁਅਲ ਚ ਜਰਮਨ ਹੈ ਇਹ।
ਬਾਰਡਰ ਤੋਂ
ਓਕੇ ਓਕੇ,
ਮਤਲਬ ਫਲੈਗ ਸਾਡੇ ਸਵਿਸ ਹੈ।
ਮੈਂ ਕਿਹਾ ਕਿਤੇ ਅਗਲਾ ਕਹਿੰਦੇ ਵੀ ਫਲੈਗ ਲੱਗੇਗਾ।
ਉਹ
ਆਪਾਂ ਜਾਵਾਂਗੇ ਇੱਧਰ, ਤੁਰ ਕੇ ਚੱਲਦੇ ਜਾ।
ਅੱਛਾ, ਤੁਰ ਕੇ ਜਾਵਾਂਗੇ, ਠੀਕ ਆ।
ਉਹ ਜਿਹੜਾ ਉਹ ਸਵਿਸ ਦਾ ਫਲੈਗ ਆ ਇੱਥੇ ਦਾ, ਆ ਜਰਮਨ ਆ, ਉਹ ਉੱਥੇ ਤੱਕ ਸਵਿਸ ਹੀ ਆ।
ਹਾਂਜੀ।
ਆਹ ਥੋੜੇ ਜਿਹੇ ਮੀਟਰ ਤੱਕ ਨਹੀਂ ਇੰਨੇ ਮਿੱਠੇ ਆ।
ਓਕੇ।
ਨੀਚੇ ਉਹ ਆ ਤਾਈ।
ਸ਼ੂਗਰ ਵੀ ਦੇਖੋ ਯਾਰ ਕਿਵੇਂ ਦਿੰਦੇ ਆ। ਆਈ ਲਵ ਰੇਨਫਾਲ।
ਸੈਲਰੀ ਵੀ ਪੂਰੀ ਤਗੜੀ।
ਹਾਂਜੀ, ਪ੍ਰਮੋਸ਼ਨ ਪੂਰੀ ਜ਼ਿਆਦਾ ਹੋ ਰਹੀ ਹੈ ਨਾ, ਬਾਕੀ ਰਹਿੰਦੀ ਖੁੰਦੀ ਆਪਾਂ ਕਰ ਗਏ।
ਹੂੰ।
ਮੈਂ ਇੱਕ ਹੋਰ ਵੀ ਰਿਪਨ।
ਜਿਹੜਾ ਇਹ ਵਾਟਰਫਾਲ ਹੈ ਨਾ, ਇਹਦਾ ਮੈਨੂੰ ਲੱਗਦਾ ਬਹੁਤ ਘੱਟ ਜਣਿਆਂ ਨੂੰ ਪਤਾ ਹੋਣਾ, ਸ਼ਾਇਦ ਪਤਾ ਹੋਵੇ ਵੀ, ਪਰ ਮੈਨੂੰ ਮਤਲਬ ਮੈਨੂੰ ਤੇ ਖੁਸ਼ੀ ਨੂੰ ਸਾਨੂੰ ਪਰਸਨਲੀ ਪਤਾ ਨਹੀਂ ਸੀਗਾ। ਜਦੋਂ ਅਸੀਂ ਪਿਛਲੀ ਵਾਰ ਸਵਿਟਜ਼ਰਲੈਂਡ ਆਏ ਸੀ ਨਾ, ਸਾਨੂੰ ਉਦੋਂ ਪਹਿਲੀ ਵਾਰੀ ਪਤਾ ਲੱਗਿਆ ਵੀ ਨਿਆਗਰਾ ਫਾਲ ਦਾ ਜਿਹੜਾ ਇੱਕ ਕਾਪੀ ਜਮਾਂ ਵਾਟਰਫਾਲ ਹੈ ਵੀ ਉਹ ਵੀ ਇੱਥੇ ਹੈ। ਤੇ ਫਿਰ ਪਿਛਲੀ ਵਾਰੀ ਸਾਡੇ ਕੋਲ ਟਾਈਮ ਨਹੀਂ ਸੀ, ਬਾਕੀ ਉਦੋਂ ਠੰਡ ਦਾ ਟਾਈਮ ਸੀਗਾ। ਇਹੋ ਜਿਹੀਆਂ ਜਗ੍ਹਾਵਾਂ ਦਾ ਸਮਰ 'ਚ ਜਾ ਕੇ, ਸਮਰ 'ਚ ਆਵੇ ਹੈ ਨਾ, ਜਿਵੇਂ ਹੁਣ ਅਸੀਂ ਆਏ ਹਾਂ ਤਾਂ ਜ਼ਿਆਦਾ ਵਧੀਆ।
ਹੁਣ ਵੀ ਠੰਡ ਹੀ ਆ।
ਆ ਸਮਰ ਵੀ ਦੇਖ ਲਓ, ਜੂਨ ਦਾ ਮਹੀਨਾ ਚੱਲੀ ਜਾਂਦਾ, ਕੋਟ ਪਾਈ, ਜੈਕਟਾਂ ਪਾਈਆਂ ਹੋਈਆਂ ਸਾਡੇ। ਇੱਥੇ ਜੂਨ ਦੇ ਮਹੀਨੇ ਵੀ ਇੰਨੀ ਠੰਡ ਰਹਿੰਦੀ ਹੈਗੀ। ਤੇ ਬਾਕੀ ਨਿਆਗਰਾ ਫਾਲ ਤਾਂ ਜਿਹੜਾ ਅਸਲ 'ਚ, ਜਿਹਦੇ ਕਰਕੇ ਨਿਆਗਰਾ ਫਾਲ ਦੀ ਕਾਪੀ ਅਸੀਂ ਇਹਨੂੰ ਕਹਿ ਰਹੇ ਹਾਂ, ਜਿਹੜਾ ਅਸਲ 'ਚ ਪਛਾਣ ਹੈ, ਤੇ ਉਹ ਤਾਂ ਬੜੀ ਜਲਦੀ ਦੇਖਣਾ ਗਾ। ਅਗਸਤ 'ਚ ਕੈਨੇਡਾ ਆ ਜਾਣਾ ਸੀ ਤੇ ਉਦੋਂ ਦੇਖਣਾ ਹੀ ਦੇਖਣਾ ਹੈਗਾ। ਇੱਥੇ ਤਾਂ ਇਹ ਵੀ ਚੱਲਦੀਆਂ ਜੀ, ਇਟਲੀ 'ਚ ਦੇਖੀਆਂ ਸੀਗੀਆਂ, ਵਰੋਨਾ ਸਿਟੀ 'ਚ, ਜਿੱਥੇ ਰੋਮੀਓ ਐਂਡ ਜੂਲੀਅਟ ਵਾਲਾ ਸੀਗਾ, ਉੱਥੇ ਵੀ ਇਹ ਜੀ ਟ੍ਰੇਨ ਚੱਲਦੀ ਸੀਗੀ। ਇਹ ਟਰਾਂਸਫਰ ਕਰਨ ਨੂੰ ਹੁੰਦਾ ਪਾਰਕਿੰਗ ਤੱਕ, ਮਤਲਬ ਜੇ ਇੱਕ ਜਗ੍ਹਾ ਤੋਂ ਦੂਜੀ ਜਗ੍ਹਾ ਜਾਣਾ ਹੋਵੇ। ਤੇ ਜਿਹੜਾ ਵੀ ਹੁਣ ਇਹਨਾਂ ਨੂੰ ਮਿਲਿਆ ਕਰੂ ਨਾ ਸਵਿਟਜ਼ਰਲੈਂਡ 'ਚ, ਸਾਰੇ ਭੂਆ ਜੀ ਕਰਿਆ ਕਰਨਗੇ, ਕਹਿੰਦੇ ਵੈਸੇ ਮੈਨੂੰ ਜਗਤ ਭੂਆ ਜੀ ਬਣਾ ਦੋਗੇ ਹੁਣ। ਤੇ ਕਿਉਂਕਿ ਸਾਬੀ ਬਾਈ ਜਿਨ੍ਹਾਂ ਨੂੰ ਅਸੀਂ ਮਿਲੇ ਸੀ ਨਾ, ਜਿਨ੍ਹਾਂ ਕੋਲੇ ਰਹੇ ਸੀ।
ਉਹ ਅਸਲ 'ਚ ਨਾ ਸਾਬੀ ਵੀਰੇ ਦੇ ਭੂਆ ਜੀ ਸੀਗੇ, ਜਿਹੜੇ ਉਹਨਾਂ ਦੇ ਦੋਸਤ ਸੀ, ਉਹਨਾਂ ਨੂੰ ਦੇਖ ਦੇਖ ਕੇ ਰੀਸੋ ਰੀਸ ਉਹ ਭੂਆ ਜੀ ਕਹਿਣ ਲੱਗ ਗਏ ਤੇ ਗਾਹਾਂ ਅਸੀਂ ਵੀ ਉਹਨਾਂ ਦੇ ਦੋਸਤ ਆ, ਅਸੀਂ ਵੀ ਭੂਆ ਜੀ ਕਹਿਣ ਲੱਗ ਗਏ।
ਦਵਿੰਦਰ ਦੇ। ਹਾਂਜੀ, ਕਿਉਂਕਿ ਮੇਰਾ ਭਤੀਜਾ ਇੱਥੇ ਆਇਆ ਤੇ ਉਹ ਮੈਨੂੰ ਭੂਆ ਜੀ ਕਹਿਣਾ ਹੀ ਸੀ ਨਾ, ਨੇਚਰਲੀ ਹੈ।
ਉਦੋਂ ਬਾਅਦ ਸਾਬੀ ਬਾਈ ਕਹਿਣ ਲੱਗੇ।
ਤੇ ਫਿਰ ਇਹਨਾਂ ਦਾ ਫਰੈਂਡ ਸਰਕਲ ਸੀ ਸਾਬੀ ਹੁਣਾਂ ਨਾਲ, ਫਿਰ ਜਿਹੜਾ ਉਹ ਫਰੈਂਡ ਸਰਕਲ ਸੀ ਸਾਰੇ ਭੂਆ ਜੀ ਕਹਿੰਦੇ ਆ। ਫਿਰ ਜਿਹੜੇ ਉਸ ਏਜ ਦੇ ਆ ਮੇਰੇ ਭਤੀਜੇ ਦੇ, ਉਹ ਸਾਰੇ ਭੂਆ ਜੀ।
ਨਹੀਂ, ਸੋਹਣਾ ਰੁਤਬਾ ਮਿਲਿਆ
ਹੁਣ
ਹਾਂ, ਮੈਂ ਬਹੁਤ ਖੁਸ਼ੀ ਹੈ ਵੀ ਮੈਂ ਇਹਨਾਂ ਦੇ ਇੰਨੇ ਭਤੀਜੇ ਆ ਮੇਰੇ।
ਵੈਸੇ ਤੁਹਾਨੂੰ ਭੂਆ ਜੀ ਵਾਲਾ।
ਇਹਨਾਂ ਨੇ ਨਾ ਪਿਛਲੀ ਵਾਰ ਸਾਨੂੰ ਉਹ ਦਿੱਤੀ ਸੀਗੀ ਜਿਹੜੀ ਸਵਿਟਜ਼ਰਲੈਂਡ ਦੀ ਮਸ਼ਹੂਰ ਟੱਲੀ ਨਹੀਂ ਹੁੰਦੀ ਗਲ 'ਚ ਪਾਉਣ ਵਾਲੀ, ਇਹਨਾਂ ਨੂੰ ਹੁਣ ਟੱਲੀ ਵਾਲੇ ਭੂਆ ਜੀ ਕਿਹਾ ਕਰਾਂਗੇ ਅਸੀਂ। ਸਹੀ ਹੈ ਨਾ?
ਨਿਸ਼ਾਨੀ ਹੈ ਨਾ ਉਹ।
ਨਿਸ਼ਾਨੀ ਲਾਤੀ ਹੁਣ। ਤੇ ਇਧਰਲੇ ਪਾਸਿਓਂ ਦੇਖਦੇ ਹਾਂ ਹੁਣ ਜਿਹੜਾ ਵਿਊ ਹੈ ਉਹ ਕਿਵੇਂ ਦਾ ਮਿਲੂਗਾ ਸਾਨੂੰ। ਤੇ ਜਿਹੜੇ ਫਲੈਗ ਲੱਗੇ ਹੋਏ, ਪਹਿਲਾਂ ਮੈਂ ਤੁਹਾਨੂੰ ਦੱਸਦਾ ਸੀ ਨਾ ਕਿ ਸਵਿਟਜ਼ਰਲੈਂਡ ਦਾ ਫਲੈਗ ਲੱਗਿਆ ਹੋਇਆ, ਤੇ ਇੱਥੇ ਸਵਿਟਜ਼ਰਲੈਂਡ ਇੱਥੇ ਤੱਕ ਹੈ ਜਿੱਥੇ ਤੱਕ ਆਹ ਫਲੈਗ ਆ। ਇਹ ਅਸਲ 'ਚ ਅਸੀਂ ਸਵਿਟਜ਼ਰਲੈਂਡ 'ਚ ਹੀ ਬੈਠੇ ਸੀਗੇ, ਉਹ ਉਧਰਲੇ ਪਾਸੇ ਮੇਰੇ ਖਿਆਲ 'ਚ ਉਦੋਂ ਉਹ ਤੋਂ ਪਰਾਂ ਪਰਾਂ ਸਵਿਟਜ਼ਰਲੈਂਡ ਹੈ। ਹਾਂ, ਉਹ ਦੇਖੋ ਆਹ ਫਲੈਗ ਲੱਗਿਆ ਨਾ, ਇਹ ਫਲੈਗ ਦੇ ਪਰਾਂ ਸਵਿਟਜ਼ਰਲੈਂਡ, ਇੱਧਰਲੇ ਪਾਸੇ ਜਰਮਨ ਹੈ। ਇਹੋ ਜਿਹੀ ਬਾਰਡਰ ਹੁੰਦੇ ਆ ਤੇ ਇਹ ਇਹਨਾਂ ਦੀ ਨਿਸ਼ਾਨੀ ਹੁੰਦੀ ਹੈ ਵੀ ਇੱਥੇ ਤੱਕ ਇਹਦੀ ਲੈਂਡ ਹੈਗੀ। ਤੇ ਹੁਣ ਅਸਲ 'ਚ ਜੇ ਦੇਖਿਆ ਜਾਵੇ, ਹੁਣ ਅਸੀਂ ਜਮਾਂ ਐਨ ਜਰਮਨ 'ਚ ਉਤਰੇ ਫਿਰਦੇ ਹਾਂ ਆਹ ਉਰੇ। ਤੇ ਇਹ ਜਿੰਨਾ ਵੀ ਵਾਟਰਫਾਲ ਪੈਂਦਾ ਇਹ ਸਾਰਾ ਉਹਦੇ ਵਿੱਚ ਹੀ ਹੈ, ਸਵਿਸ ਦੇ ਵਿੱਚ ਪੈਂਦਾ ਹੈਗਾ।
ਯੈਲੋ ਜਰਮਨ।
ਕਾਫੀ ਲੰਬਾ ਚੌੜਾ ਏਰੀਆ ਯਾਰ, ਬਹੁਤ ਘੁੰਮਣ ਫਿਰਨ ਵਾਲਾ, ਦੇਖਣ ਵਾਲਾ। ਜੇ ਧੁੱਪ ਹੁੰਦੀ ਫਿਰ ਬਹੁਤ ਸੋਹਣਾ ਲੱਗਣਾ ਸੀਗਾ, ਕਿਉਂਕਿ ਧੁੱਪ 'ਚ ਹੋਰ ਵੀ ਚਮਕ ਦਮਕ ਕੇ ਸੋਹਣਾ ਲੱਗਦਾ। ਚਲੀਏ ਜੀ ਵਾਪਸ?
ਹਾਂਜੀ।
ਵਾਪਸ ਚਲੀਏ ਮੈਂ ਕਿਹਾ।
ਜਰਮਨ ਹੋਰ ਨਹੀਂ ਦੇਖ ਸਕਦੇ ਆਪਾਂ? ਹੈਲੋ.
ਸਤਿ ਸ਼੍ਰੀ ਅਕਾਲ ਬੇਬੇ।
Hi, you need ticket as well now? ਹਾਂ ਹਾਂ। Here we go.
ਇਹ ਕੁੜੀ ਬਈ ਡਰਾਈਵਰ ਤਕੜੀ ਐ ਜਿਹੜੀ ਲਈ ਫਿਰਦੀ ਹੈਗੀ ਇੰਨੇ ਪਾਣੀ 'ਚ। ਬੰਦਾ, ਹੈਲੋ, ਬੰਦਾ ਉਹੀ ਡੋਲ ਜਾਂਦਾ ਨਹੀਂ।
ਆਓ।
ਇਹ ਦੇਖੋ ਕਮਾਲ ਦਾ ਐਕਸਪੀਰੀਅੰਸ ਯਾਰ। ਅੱਜ ਥੋੜਾ ਜਿਹਾ ਮੈਂ ਸਨ ਨੂੰ ਮਿਸ ਕਰ ਰਿਹਾ, ਇੱਥੇ ਧੁੱਪ ਹੁੰਦੀ, ਸੂਰਜ ਤਿੱਖਾ ਨਿਕਲਿਆ ਹੁੰਦਾ, ਇਹ ਪਾਣੀ ਦੀ ਜਿਹੜੀ ਇੱਕ ਵੱਖਰੀ ਵਾਈਬ ਆਉਣੀ ਸੀ। ਪਾਣੀ ਜਿਹੜਾ ਹੁਣ ਕਾਲਾ ਕਾਲਾ ਜਿਹਾ ਲੱਗਦਾ ਨਾ, ਫਿਰ ਇਹ ਪੂਰਾ ਨੀਲਾ ਨੀਲਾ ਲੱਗਣਾ ਸੀਗਾ।
ਵਧੀਆ।
ਇਹਨਾਂ ਕੰਟਰੀਜ਼ ਦਾ ਸਿਸਟਮ ਦੇਖੋ ਯਾਰ ਤੁਸੀਂ, ਜਿਹਦੇ ਕਰਕੇ ਇੰਨੇ ਲੋਕ ਯੂਰਪ ਨੂੰ ਘੁੰਮਣ ਆਉਂਦੇ ਆ।
ਤੇ ਜੇ ਤਾਂ ਕੰਫਰਟੇਬਲ ਨੇ ਠੀਕ ਹੈ, ਨਹੀਂ it's okay. ਓਹੋ।
ਤੇ ਆ ਲੱਕੜ ਦੇ ਬ੍ਰਿਜ ਬਣਾਏ ਹੋਏ ਆ ਸਪੈਸ਼ਲ, ਫੱਟੇ ਲਾ ਲਾ ਛੋਟੇ ਛੋਟੇ, ਲਿਫਟਾਂ ਦਿੱਤੀਆਂ ਹੋਈਆਂ ਉੱਪਰ ਹੇਠਾਂ ਜਾਣ ਨੂੰ। ਟੂਰਿਸਟ ਲਈ ਪੈਸੇ ਜ਼ਰੂਰ ਲੈਂਦੇ ਆ, ਇੱਥੇ ਆਏ ਤਾਂ ਸਾਡੇ ਤੋਂ ਪੈਸੇ ਲਏ। ਇੰਡੀਆ 'ਚ ਬੇਸ਼ੱਕ ਫ੍ਰੀ ਹੁੰਦੀਆਂ ਸਾਰੀਆਂ ਚੀਜ਼ਾਂ, ਪਰ ਜੇ ਪੈਸੇ ਲੈਂਦੇ ਆ ਨਾ ਤਾਂ ਤੁਹਾਨੂੰ ਮਤਲਬ ਈਜ਼ੀ ਕਰਕੇ ਦਿੰਦੇ ਆ।
ਵਾਓ,
ਮਾੜੇ ਦਿਲ ਵਾਲਾ ਬੰਦਾ ਤਾਂ ਹਾਰਟ ਅਟੈਕ ਲੈ ਜੇ ਇੱਥੇ।
ਇੱਥੇ ਉੱਪਰੋਂ ਹੋਰ ਵੀ ਵਧੀਆ ਦਿਖਦਾ ਹੈ ਨਾ। ਇੱਧਰਲੇ ਪਾਸੇ ਖੁੱਲਣੀ ਹੈ ਲਿਫਟ ਇਹ?
ਨਹੀਂ ਨਹੀਂ, ਇੱਧਰ ਰਿਪਨ।
ਅੱਛਾ, ਇੱਧਰ ਖੁੱਲਣੀ ਹੈ। ਮੈਂ
ਨਾਲੇ ਪਾਣੀ ਤੋਂ ਡਰ ਲੱਗਦਾ ਰਿਪਨ ਨੂੰ।
ਕਿਹਾ ਕਿੱਥੇ ਖੁੱਲੀ ਜਾਂਦੇ ਇਹਨੂੰ। ਅੱਛਾ, ਇਹ ਕੈਸਲ ਜਾ ਗਏ ਆਪਾਂ ਉੱਪਰ, ਸਿੱਧਾ ਇੱਥੇ ਇੰਨੀ ਉੱਪਰ ਆ ਗਏ ਹਨਾ।
ਵਾਓ,
ਠੀਕ ਆ, ਇੱਧਰ ਸੀ।
ਕਿਸ਼ਤੀਆਂ ਕਿੰਨੀਆਂ ਸੋਹਣੀਆਂ ਲੱਗਦੀਆਂ ਨੇ ਨਾ ਇੱਥੋਂ।
ਹਾਂਜੀ, ਇਹਦੇ ਉੱਤੇ ਨਾ ਥੋੜੀ ਤੁਸੀਂ ਡੇਟ ਚੈੱਕ ਕਰੋ, 1778 ਦਾ ਬਣਿਆ ਹੋਇਆ। ਇੰਨੀਆਂ ਪੁਰਾਣੀਆਂ ਪੁਰਾਣੀਆਂ ਚੀਜ਼ਾਂ ਤੇ ਨਾਰਮਲ ਆ।
ਉੱਥੇ ਹੀ ਆ ਗਏ ਰਿਪਨ ਵਾਪਸ ਜਿੱਥੇ ਗਏ ਸੀ।
ਹਾਂਜੀ, ਇਹ ਜਾਣ ਕੇ ਆਪਾਂ ਨੂੰ ਭੂਆ ਜੀ ਹੋਰੇ ਪਹਿਲਾਂ ਤੋਰ ਕੇ ਲੈ ਕੇ ਗਏ ਆ
ਨਹੀਂ ਨਹੀਂ, ਉਹ ਵਧੀਆ ਐਕਸਪੀਰੀਅੰਸ ਸੀਗਾ ਵਾਕ ਵਾਲਾ।
ਵੀ। ਵਧੀਆ ਐਕਸਪੀਰੀਅੰਸ ਸੀ, ਕੁੱਲ ਮਿਲਾ ਕੇ ਵਧੀਆ ਰਿਹਾ। ਅੱਜ ਨਾ ਅਸੀਂ ਸਵਿਟਜ਼ਰਲੈਂਡ ਦੇ ਬੜੇ ਪੁਰਾਣੇ ਬੰਦਿਆਂ ਨਾਲ ਘੁੰਮ ਰਹੇ ਹਾਂ ਤੇ ਇਹਨਾਂ ਨੂੰ ਤਾਂ ਪੁਰਾਣੇ ਖੁੰਡ ਕਹਿ ਸਕਦੇ ਹੋ।
ਪੁਰਾਣੇ ਖੁੰਡ।
ਇਹਨਾਂ ਨੂੰ 29 ਸਾਲ ਹੋ ਗਏ ਆਏ ਨੂੰ, 30 ਸਾਲ।
30 ਸਾਲ ਬਹੁਤ ਹੁੰਦੇ ਆ।
ਤੇ ਇਹਨਾਂ ਨੂੰ ਹੋ ਗਏ, ਆ ਭੈਣ ਹੋਣਿਆਂ ਨੂੰ ਹੋ ਗਏ ਕਿੰਨੇ ਸਾਲ ਹੋ ਗਏ ਤੁਹਾਨੂੰ? 17 ਸਾਲ।
17 ਸਾਲ।
ਇਹਨਾਂ ਨੂੰ 17 ਸਾਲ ਹੋ ਗਏ। ਤੇ ਜਿਹੜਾ ਵੀ ਬੰਦਾ ਜ਼ਿਊਰਿਕ ਆ ਕੇ ਉਤਰਦਾ, ਉਹਨਾਂ ਨੂੰ ਇਹ ਘੁਮਾਉਂਦੇ ਫਿਰਾਉਂਦੇ ਏਅਰਪੋਰਟ ਤੋਂ ਚੱਕ ਲੈਂਦੇ ਆ ਸਾਰਾ।
ਇੰਨਾ ਵੀ ਕੋਈ ਕੋਈ ਕਰ ਸਕਦਾ।
ਚਲੋ ਸ਼ੁਕਰੀਆ ਤੁਹਾਡਾ ਅੱਜ ਦੇ ਦਿਨ ਲਈ ਹੈ, ਤੇ ਬਹੁਤ ਵਧੀਆ ਰਿਹਾ। ਪਿਛਲੀ ਵਾਰੀ ਜਦੋਂ ਅਸੀਂ ਮਿਲੇ ਸੀ, ਇਹਨਾਂ ਦੀ ਤਮੰਨਾ ਸੀ ਵੀ ਆਪਾਂ ਇਕੱਠੇ ਘੁੰਮੀਏ ਫਿਰੀਏ ਇੱਕ ਦਿਨ, ਹਨਾ। ਸਾਡੇ ਕੋਲੇ ਟਾਈਮ ਨਹੀਂ ਸੀਗਾ ਉਦੋਂ, ਤੇ ਅੱਜ ਸਾਡੇ ਕੋਲੇ ਖੁੱਲਾ ਟਾਈਮ ਸੀ, ਇਹਨਾਂ ਦੀ ਵੀ ਛੁੱਟੀ ਸੀ, ਪੂਰਾ ਦਿਨ ਅਸੀਂ ਇਕੱਠਿਆਂ ਨੇ ਸਪੈਂਡ ਕੀਤਾ। ਲਓ ਜੀ, ਤੇ ਹੁਣ ਅਸੀਂ ਚੱਲੇ ਆਂ ਘਰ ਨੂੰ। ਘਰੇ ਜਾਣਾ ਹੈ, ਸਿੱਧਾ ਘਰ ਹੈਗਾ ਇੱਥੋਂ ਘੰਟੇ ਦੀ ਵਾਟ ਤੇ। ਇਹ ਲਓ ਜੀ, ਹੁਣ ਅਸੀਂ ਪਹੁੰਚ ਗਏ ਹਾਂ ਇਹ ਸੰਦੀਪ ਭੈਣ ਦੇ ਘਰੇ, ਤੇ ਘਰ ਦੇ ਅੱਗੇ ਲੱਗੇ ਖੰਡਿਆਂ ਤੋਂ ਪਤਾ ਲੱਗ ਜੂ ਗਲੀ 'ਚ ਜਾਂਦੇ ਵੀ ਇਹ ਪੰਜਾਬੀਆਂ ਦਾ ਘਰ ਹੈ। ਜੇ ਸਿੰਘ ਐਸ ਕੌਰ। ਇਹ ਕਾਹਦੇ ਵਾਸਤੇ, ਲੈਟਰ ਬਾਕਸ ਹੈ ਜੀ? ਅੱਛਾ, ਲੈਟਰ ਬਾਕਸ ਹੈ। ਇਹਨਾਂ ਦਾ ਨਾਮ ਵੀ ਸੰਦੀਪ ਭੈਣ ਹੈ ਜੀ। ਸਾਡੇ ਤਾਂ ਸਾਰੀਆਂ ਭੈਣਾਂ ਸੰਦੀਪ ਸੰਦੀਪ ਹੀ ਹੈ।
ਹੈਲੋ, ਸਤਿ ਸ਼੍ਰੀ ਅਕਾਲ, ਕਿੱਦਾਂ, ਠੀਕ ਠਾਕ ਹੋ?
ਨਿਆਣੇ ਉਡੀਕਦੇ ਹੋਣਗੇ।
ਸਤਿ ਸ਼੍ਰੀ ਅਕਾਲ ਜੀ, ਕਿੱਦਾਂ, ਠੀਕ ਠਾਕ ਹੋ?
ਹੈਲੋ, ਸਤਿ ਸ਼੍ਰੀ ਅਕਾਲ ਜੀ, ਕਿਵੇਂ ਹੋ? ਕਿੰਨੇ ਟਾਈਮ ਬਾਅਦ ਮਿਲ ਰਹੇ ਆਪਾਂ? ਅੱਜ ਦੁਬਾਰਾ ਫਿਰ ਮਿਲ ਗਏ। ਭਾਵੇਂ ਸਵਿਟਜ਼ਰਲੈਂਡ 'ਚ ਰਹਿੰਦੇ ਹੁਣ, ਪਰ ਮੰਜਾ ਪੰਜਾਬੀਆਂ ਦੇ ਘਰੇ ਮਿਲ ਹੀ ਜਾਊਗਾ। ਮੰਜਾ ਡਾਹ ਰੱਖਿਆ। ਮੰਜਾ ਪੰਜਾਬ ਤੋਂ ਲੈ ਕੇ ਆਏ ਜੀ?
ਪੀੜੀ ਵੀ ਆ, ਪੀੜੀ ਵੀ ਆ,
ਇਟਲੀ ਤੋਂ। ਇਟਲੀ 'ਚ ਮੰਜੇ ਮਿਲਦੇ ਆ। ਹੈਂ, ਪਿਛਲੇ ਪਾਸੇ ਚੱਲ ਜੀ।
ਆ ਪੀੜੀ ਵੀ ਆ ਰਿਪਨ, ਆ ਦੇਖੋ।
ਪੀੜੀ ਵੀ ਹੈ? ਇੱਕ ਮਿੰਟ ਆ ਕੇ ਦੇਖਦਾ ਜੀ। ਬਾਹਰਲਾ ਪਾਸਾ ਘਰ ਦਾ, ਸਵਿਟਜ਼ਰਲੈਂਡ ਦੇ ਘਰ ਐਵੇਂ ਦੇ ਹੁੰਦੇ ਆ। ਇਹ ਦੇਖੋ ਬਾਹਰਲੇ ਪਾਸੇ ਕਿੱਡਾ ਸੋਹਣਾ ਮੌਸਮ ਹੈ। ਧੁੱਪ ਨਿਕਲੀ ਤਾਂ ਯਾਰ ਮੌਸਮ ਬਹੁਤ ਸੋਹਣਾ ਲੱਗਣ ਲੱਗ ਜਾਂਦਾ ਹੈਗਾ। ਤੇ ਆਹ ਦੇਖੋ, ਇਹੋ ਜਿਹੇ ਹਰੇਕ ਦੇਸ਼ 'ਚ ਨਾ ਘਰਾਂ ਦਾ ਜਿਹੜਾ ਡਿਜ਼ਾਈਨ ਹੈ, ਸਟਾਈਲ, ਉਹਦਾ ਫਰਕ ਹੁੰਦਾ ਹੈਗਾ। ਇੱਥੇ ਐਵੇਂ ਦੇ ਘਰ ਹੁੰਦੇ ਆ ਸਵਿਟਜ਼ਰਲੈਂਡ 'ਚ, ਜ਼ਿਆਦਾ ਤੁਹਾਨੂੰ ਐਵੇਂ ਦੇ ਘਰ ਮਿਲਣਗੇ।
ਤੇ ਅੰਦਰਲੇ ਪਾਸੇ ਕਹਿੰਦੇ ਸੀ ਪੀੜ੍ਹੀ ਪਈ ਹੈ, ਗੰਢੇ ਲਾ ਰੱਖਿਆ ਥੱਲੇ। ਪੰਜਾਬੀਆਂ ਦੇ ਕੰਮ ਪੰਜਾਬ ਵਾਲੇ। ਕਿੱਥੇ ਆ ਗੰਢੇ ਓਏ?
ਪੀੜੀ।
ਪੀੜ੍ਹੀ, ਉਹ ਗੰਢੇ ਕਰੀ ਜਾਂਦੇ। ਅੱਛਾ ਪੀੜ੍ਹੀ, ਇਹ ਪੀੜ੍ਹੀ ਵੀ ਲਿਆਂਦੀ ਹੋਈ ਹੈ, ਇਹ ਵੀ ਇਟਲੀ ਤੋਂ ਲਿਆਂਦੀ ਹੈ ਜੀ।
ਹਾਂ ਹਾਂ, ਹਾਂਜੀ ਹਾਂਜੀ।
ਅੱਛਾ,
ਨਹੀਂ,
ਆਪਣੇ ਇਹ ਤਾਂ ਕਹਿ ਦੀ ਕਿ ਹੁਣ ਭੂਆ ਦੇ ਪਿੰਡ ਚੱਲੇ ਆ, ਧੁੱਪ ਆ ਗਏ।
ਹੁਣ ਨਾ ਭੈਣ ਹੁਣਿਆਂ ਦੇ ਘਰੋਂ ਲੈਂਦੇ ਆ ਜੀ ਅਲਵਿਦਾ। ਟਾਈਮ ਸਾਡੇ ਕੋਲੇ ਘੱਟ ਹੈ ਕਿਉਂਕਿ ਅਸੀਂ ਵਾਹਵਾ ਕੁਛ ਦੇਖਣਾ ਹੈਗਾ ਤੇ ਇਹਨਾਂ ਨੂੰ ਘਰੇ ਛੱਡਣਾ ਸੀ, ਘਰੇ ਇਹਨਾਂ ਨੂੰ ਡ੍ਰੌਪ ਕਰਤਾ। ਤੇ ਇਹ ਤੋਂ ਬਾਅਦ 'ਚ ਸਾਡੇ ਭੂਆ ਜੀ ਦੇ ਅਫੀਮ ਦੀ ਖੇਤੀ ਇਹਨਾਂ ਦੀ, ਤੇ ਅਫੀਮ ਬੀਜੀ ਹੋਈ ਹੈ ਇਹਨਾਂ ਦੇ ਅਫੀਮ ਦੇ ਖੇਤ, ਉਹ ਦੇਖਣੇ ਆ। ਖੇਤੀ ਕਰਦੇ ਹੋ ਤੁਸੀਂ ਅਫੀਮ ਦੀ? ਮੈਂ ਸੁਣਿਆ ਗੁਆਂਢੀ ਕਰਦੇ ਆ।
ਗੁਆਂਢੀ ਕਰਦੇ ਆ। ਹੂੰ
ਚਲੋ ਗੁਆਂਢੀ ਨੇ ਹੋਏ ਤੁਹਾਡੇ ਹੋਏ।
ਹੂੰ ਹੂੰ।
ਤੇ ਹੁਣ ਉੱਥੇ ਜਾਣਾ ਇਹਨਾਂ ਦੇ ਘਰੇ, ਸਾਬੀ ਬਾਈ ਵੀ ਉੱਥੇ ਆਉਣਗੇ ਤੇ ਫਿਰ ਵਲੌਗ ਦੀ ਜਿਹੜੀ ਸਮਾਪਤੀ ਹੈ ਅੱਜ ਆਪਣੀ ਉੱਥੇ ਕਰਾਂਗੇ। ਤੇ ਕੱਲ ਤੋਂ
ਹਾਂ, ਮਜ਼ਾਕ ਕਰਦੇ ਆ, ਥੋੜਾ ਸੀਰੀਅਸ ਵੀ ਨਾ ਲੈ ਲਿਓ ਕਿ ਅਫੀਮ ਦੀ ਖੇਤੀ ਵਾਕਈ ਕਰਦੇ ਆ।
ਹਾਂਜੀ ਕਰਦੇ ਆ,
ਵੈਸੇ ਨਹੀਂ, ਵੈਸੇ ਜੋ ਬ੍ਰੇਕਫਾਸਟ ਲਈ ਯੂਜ਼ ਕਰਦੇ ਆ ਜਾਂ ਕੇਕਸ ਵਗੈਰਾ ਬਣਾਉਂਦੇ ਆ ਨਾ, ਉਹਨਾਂ ਦੇ ਵਿੱਚ ਯੂਜ਼ ਕਰਦੇ ਆ ਉਹ।
ਐਂ ਕਹਿਣਗੇ, ਹਾਂ
ਉਹ ਤਾਂ ਭੂਆ ਜੀ ਕਹਿੰਦੇ ਛੇਤੀ ਚੱਲੋ ਪੁੱਤ, ਆਪਾਂ ਖੇਤੀ ਦਿਖਾਉਣੀ ਹੈ।
ਕਹਿੰਦੇ ਛੇਤੀ ਚਲੋ ਆਪਾਂ ਖੇਤੀ ਦਿਖਾਉਣੀ ਹੈ। ਚੰਗਾ ਜੀ ਬਾਈ ਜੀ, ਸਤਿ ਸ੍ਰੀ ਅਕਾਲ, ਫਿਰ ਮਿਲਦੇ ਹਾਂ ਜੀ।
ਕਿਤੇ ਕਿਸਾਨ ਨੇ ਵੱਢ ਵੀ ਨਾ ਲਈ ਹੋਵੇ।
ਜੀ ਸ਼ੁਕਰੀਆ ਤੁਹਾਡਾ ਬਹੁਤ ਬਹੁਤ। ਠੀਕ ਹੈ, ਚੰਗਾ ਬੱਚਿਓ, ਫਿਰ ਮਿਲਾਂਗੇ। ਚੰਗਾ ਭੈਣੇ ਜੀ, ਸਤਿ ਸ੍ਰੀ ਅਕਾਲ। ਚੰਗਾ ਜੀ, ਫਿਰ ਮਿਲਾਂਗੇ।
ਓਕੇ ਜੀ, ਮਿਲਦੇ ਆ ਫਿਰ। Thank you.
ਮਤਲਬ ਕਿ ਟੱਲੀ
ਇਹ welcome ਲਈ ਟੱਲੀ, ਇਹ ਮੈਂ ਕਿਹਾ ਸੀ ਨਾ ਵੀ ਇਹ ਟੱਲੀ ਵਾਲੇ ਭੂਆ ਜੀ ਨੇ, welcome ਵੀ ਟੱਲੀ ਵਜਾ ਕੇ ਕਰਦੇ ਆ।
ਹਾਂ ਜੀ,
ਇਹ ਅਸਲ 'ਚ ਹਰੇਕ ਜਿਹੜਾ ਵੀ ਇਹਨਾਂ ਕੋਲੇ ਭਾਣਜਾ ਭਤੀਜਾ ਆਉਂਦਾ, ਹਰੇਕ ਨੂੰ ਗਿਫਟ ਇਹੀ ਕਰਦੇ ਆ।
ਇੱਥੇ ਦੀ ਮਸ਼ਹੂਰ ਹੈ,
ਟੱਲੀ, ਹਾਂ
ਹਾਂ,
ਟੱਲੀ ਕਰਦੇ ਆ। ਹਾਂਜੀ, ਵੀ ਇੱਥੇ ਦੀ ਮਸ਼ਹੂਰ ਆ ਨਾ, ਉਹ ਪਾਉਂਦੇ ਆ ਨਾ ਗਲ ਦੇ ਵਿੱਚ ਵੀ
ਮਸ਼ਹੂਰ ਹੈ ਇੱਥੇ ਸਵਿਸ ਦੀ ਟੱਲੀ।
ਹਾਂਜੀ ਹਾਂਜੀ ਹਾਂਜੀ।
ਪਾਉਂਦੇ ਆ ਗਾਵਾਂ ਦੇ। ਮੇਰੇ ਘਰ ਦੇ ਅੱਗੇ ਵੀ ਲਗਾਈ ਹੋਈ ਆ ਇਹ।
ਚਲੋ ਵਧੀਆ ਵਧੀਆ। ਨਾਲੇ ਬੈਲ ਟ੍ਰੈਡੀਸ਼ਨਲ ਜੀ ਹੈ ਨਾ।
ਹਾਂ ਹਾਂ ਜੀ,
ਜੈ ਜੈ ਬਾਬਾ।
ਟ੍ਰੈਡੀਸ਼ਨਲ ਆ। ਹਾਂਜੀ,
ਇਹ ਘਰ ਇਧਰਲੇ ਪਾਸੇ ਨੂੰ ਵਾਹਵਾ ਖੁੱਲਾ ਤੁਹਾਡਾ ਹੈ।
ਹਾਂ ਜੀ, ਆ ਪਿੱਛੇ ਦੀ ਇੱਥੇ ਦੇਖ ਲਓ, ਜਗ੍ਹਾ ਦੇਖ ਲਓ।
ਅੱਛਾ,
ਆ ਜੀ, ਆਓ।
ਆਹ ਲਾਅਨ ਬਣਾ ਰੱਖਿਆ ਇਧਰਲੇ ਪਾਸੇ। ਵੈਸੇ ਤਾਂ ਤੁਹਾਨੂੰ ਘਰ ਦਿਖਾਏ ਸੀ, ਇਹਨਾਂ ਨੇ ਤਾਂ ਜਮਾ ਖੇਤਾਂ 'ਚ ਪਾਇਆ ਹੋਇਆ ਘਰ ਜੀ। ਤੇ ਆਹ ਪਿਛਲੇ ਪਾਸੇ, ਅੱਛਾ ਆਹ ਮੇਨ ਹਾਈਵੇ ਆ ਗਿਆ ਹੈ।
ਮੇਨ ਰੋਡ ਹੈਗਾ ਉਹ ਹਾਈਵੇ ਆ ਸਾਰੇ ਪਾਸੇ, ਜਿੱਧਰ ਜਾਣਾ ਸੀ ਇੱਧਰ ਇਹੀ ਹੈਗਾ।
ਅੱਛਾ ਅੱਛਾ ਜੀ, ਇਧਰ ਕਿਚਨ ਕੁਚਨ ਬਣਾਈ ਹੈ ਬਾਹਰ ਗ੍ਰਿਲ ਕਰਨ ਨੂੰ, ਕਿਆ ਬਾਤ ਹੈ।
ਹਾਂ, ਆ ਕਿਚਨ ਹੈਗੀ ਇੱਧਰ ਸਾਡੇ, ਇਹ ਗ੍ਰਿਲ ਕਰਨ ਵਾਸਤੇ ਹੈਗਾ ਤੇ ਬਣਾਇਆ ਹੋਇਆ।
ਅੱਛਾ,
ਭੂਆ ਜੀ ਕਹਿੰਦੀ ਸੀ ਮੇਰੀ ਇੰਡੀਅਨ ਕਿਚਨ ਆ, ਉਹ ਦਿਖਾਇਓ।
ਤੇ ਇੱਧਰ ਇੱਕ
ਇੰਡੀਅਨ ਕਿਚਨ ਹੈ,
ਆ ਇੱਕ ਛੋਟੀ ਜਿਹੀ ਮੈਂ
ਹਾਂਜੀ, ਆ ਜਾਓ ਹੁਣ।
ਬਾਹਰਲੇ ਪਾਸੇ ਵੀ ਰਸੋਈ ਰੱਖਦੇ ਆ ਇੱਕ, ਅੰਦਰ ਤਾਂ ਜਿਹੜੀ ਕਿਚਨ ਹੁੰਦੀ ਹੁੰਦੀ ਹੈ।
ਆ ਜੀ, ਹਾਂ ਛੋਟੀ
ਹਾਂਜੀ, ਇੱਕ ਮਿੰਟ ਦੇਖਦੇ ਹਾਂ। ਅੱਛਾ, ਇੱਧਰ ਵੀ ਸਪੈਸ਼ਲ ਕਿਚਨ ਹੈ ਇੱਕ।
ਇੱਕ ਆਹ ਬਣਾਈ ਹੋਈ ਹੈ ਛੋਟੀ ਜਿਹੀ ਬੈਠਣ ਖਾਣਾ ਪੀਣ ਨੂੰ ਇੱਧਰ ਛੋਟੀ ਜਿਹੀ।
ਅੱਛਾ, ਛੋਟੀ ਕਿਚਨ ਬਾਹਰ ਹੈ।
ਉਹਦੇ ਤੋਂ
ਇਹ 'ਚ ਕੀ ਸਪੈਸ਼ਲ ਆ?
ਸਪੈਸ਼ਲ ਨਹੀਂ, ਕਈ ਵਾਰ ਮੇਰਾ ਦਿਲ ਕਰਦਾ ਹੁੰਦਾ ਇੰਡੀਆ ਦੇ ਵਾਂਗੂ ਨੀਚੇ ਬੈਠ ਕੇ ਖਾਣਾ ਬਣਾਵਾਂ। ਮੇਰਾ
ਓਕੇ,
ਅੱਛਾ, ਚੁੱਲ੍ਹਾ ਚਾਲਾ ਇੱਥੇ ਬਣਾਇਆ, ਠੀਕ ਹੈ।
ਦਿਲ ਕਰਦਾ ਨੀਚੇ ਬੈਠ ਕੇ ਖਾਣਾ ਬਣਾਵਾਂ। ਹਾਂਜੀ, ਇਸ ਕਰਕੇ।
ਪੀੜ੍ਹੀਆਂ ਨਹੀਂ ਲਿਆਂਦੀਆਂ ਅਜੇ ਇੰਡੀਆ ਤੋਂ।
ਕੀ ਚੀਜ਼?
ਪੀੜ੍ਹੀਆਂ।
ਪੀੜ੍ਹੀ ਆ ਤੇ ਸਵਿਸ ਦੀ ਪੀੜ੍ਹੀ ਆ। ਹਾਂ,
ਪੀੜੀ ਵੀ ਰੱਖੀ ਹੈ,
ਇੱਕੋ ਤੇ ਹੀ ਸਾਰਾ ਟੱਬਰ ਬਹਿ ਜਾਂਦਾ ਹੋਣਾ।
ਵੱਡੀ ਆ ਵੈਸੇ। ਹਾਂ,
ਪੀੜੀਆਂ ਵੀ ਰੱਖੀ ਹੈ।
ਜਿਵੇਂ ਫਿਰ ਨਗੋਚ ਤਾਂ ਕੱਢਣੀ ਹੈ ਨਾ ਕੋਈ ਨਾ ਕੋਈ।
ਨਾ ਤੇ
ਆਹ ਕਿੱਧਰ ਨੂੰ ਜਾਂਦਾ ਸਾਬੀ ਬਾਈ ਰੋਡ?
ਇਹ ਤੁਹਾਡੇ ਉਧਰ ਨੂੰ ਵੀ ਜਾਂਦਾ, ਆਪਣਾ ਇਟਲੀ ਨੂੰ ਵੀ ਜਾਂਦਾ, ਵੀ ਜਾਂਦਾ।
ਅੱਛਾ, ਇਟਲੀ ਨੂੰ ਜਾਂਦਾ ਇਹ?
ਹਾਂ, ਤੇ ਇੱਧਰ ਨੂੰ ਚਲੇ ਜਾਓ ਤਾਂ ਬੀਲ ਨੂੰ, ਨਿਸ਼ੱਤਲ, ਜਨੇਵਾ ਨੂੰ।
ਅੱਛਾ, ਜਨੇਵਾ, ਬੈਰਨ, ਠੀਕ ਆ, ਓਕੇ।
ਹਾਂ, ਇੱਧਰ ਬੈਰ ਨੂੰ। ਇਹ ਸਾਰੇ ਮੇਨ ਰੋਡ ਇਹੀ ਹੈ।
ਚਲੋ ਬਾਹਰ ਤਾਂ ਹਵਾ ਚੱਲਦੀ ਹੈ ਯਾਰ, ਹਨਾ?
ਹਾਂ, ਇੱਥੇ ਠੰਡ ਠੰਡ ਲੱਗਦੀ ਹੈ ਸ਼ਾਮ ਨੂੰ
ਧੁੱਪ ਨਿਕਲੀ ਹੋਈ ਆ, ਭਾਵੇਂ
ਭੂਆ ਜੀ ਫਿਰ ਚਾਹ ਚੂਹ
ਬੈਠ।
ਠੰਡ ਲੱਗਦੀ ਹੈ।
ਲਿਆਓ ਹੁਣ।
ਇਹ ਲਓ ਜੀ, ਘਰ ਤੋਂ ਅਸੀਂ ਪਹੁੰਚ ਗਏ ਸਵਿਟਜ਼ਰਲੈਂਡ ਦੇ ਖੇਤਾਂ ਦੇ ਵਿੱਚ ਤੇ ਆਲੇ ਦੁਆਲੇ ਸਾਰੀਆਂ ਫਸਲਾਂ ਬੀਜੀਆਂ ਹੋਈਆਂ। ਇਟਲੀ 'ਚ ਵੀ ਕਣਕ ਅਜੇ ਪੱਕੀ ਨਹੀਂ ਸੀ, ਖੜੀ ਸੀਗੀ, ਤੇ ਇੱਥੇ ਵੀ ਕਣਕ ਖੜੀ ਅਜੇ ਪੱਕੀ ਨਹੀਂ ਹੈਗੀ, ਕੱਚੀ ਆ। ਇਹ ਕਾਹਦਾ ਦਰਖਤ ਹੈ ਜੀ? ਚੈਰੀ ਦਾ। ਅੱਛਾ, ਚੈਰੀ ਦਾ ਦਰਖਤ ਹੈ। ਦੇਖੋ ਫਿਰ ਅਫੀਮ ਦੀ ਖੇਤੀ, ਆ ਸਾਰਾ ਅਫੀਮ ਹੈ। ਇੱਥੇ ਕੋਈ ਰੋਕ ਟੋਕ ਨਹੀਂ ਹੈਗੀ ਯਾਰ। ਅੱਛਾ ਜੀ, ਹਾਂਜੀ, ਕੋਈ ਰੋਕ ਟੋਕ ਨਹੀਂ,
ਆਜ਼ਾਦੀ ਹੈ ਮਤਲਬ।
ਨਾ ਨਾ, ਦੇਖੋ ਨਾ,
ਜਿੰਨੀ ਮਰਜ਼ੀ। ਨਹੀਂ, ਮੈਨੂੰ ਐਂ ਦੱਸ, ਸੱਚੀ ਗੱਲ ਹੈ ਵੀ ਜਿੰਨੀ ਮਰਜ਼ੀ ਬੀਜ ਸਕਦੇ ਆ,
ਨਹੀਂ, ਇਹ ਕਿਸਾਨ ਪਰਮਿਸ਼ਨ ਲੈਂਦੇ ਆ।
ਇਹ ਕਿਸਾਨ ਬੀਜ ਸਕਦੇ ਆ ਸਿਰਫ।
ਮਤਲਬ ਕਿਸਾਨ ਬੀਜ ਸਕਦੇ ਆ।
ਹਾਂ, ਬੀਜ ਸਕਦੇ ਆ।
ਜਿਵੇਂ ਪੰਜਾਬ 'ਚ ਆਪਣੇ ਪੱਟ ਦਿੰਦੀ ਆ ਪੁਲਿਸ ਜਾਂ ਪਰਚਾ ਹੋ ਜਾਂਦਾ, ਇੱਥੇ ਕੋਈ ਰੋਕ ਟੋਕ ਨਹੀਂ।
ਨਾ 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 ਨਾ, ਨਾ, ਇਹਨਾਂ ਦੇ ਸਿਰਫ ਉਹਦੇ ਵਾਸਤੇ ਆ, ਖਸਖਸ ਵਾਸਤੇ ਹੈਗੀ ਹੈ।
ਅੱਛਾ,
ਖਸਖਸ ਲਈ ਵਰਤਦੇ ਆ।
ਹਾਂ, ਖਸਖਸ ਵਾਸਤੇ ਬੀਜਦੇ ਹੈਗੇ ਆ।
ਆਪਦੀ ਸਿਹਤ ਵਾਸਤੇ ਮਤਲਬ ਵਧੀਆ।
ਹਾਂ ਹਾਂ, ਬਸ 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 ਬਸ, ਕਾਲੀ ਖਸਖਸ।
ਅੱਛਾ, ਇਹ ਤੋਂ ਕਾਲਾ ਮਾਲ ਨਹੀਂ ਲੈਂਦੇ ਇਹ ਤੋਂ?
ਨਾ ਨਾ, ਉਹ ਨਹੀਂ ਹੈਗਾ, ਉਹ ਨਹੀਂ ਕੱਢਦੇ ਹੈਗੇ।
ਅੱਛਾ, ਕਾਲਾ ਮਾਲ ਨਹੀਂ ਕੱਢਦੇ।
ਹਾਂ, ਇਹਨਾਂ ਨੇ ਖਸਖਸ ਕੱਢ ਲੈਣੀ, ਬਾਕੀ ਸਾਰਾ
ਅੱਛਾ, ਹਜੇ ਸਿਆਣੇ ਨੇ। ਆਪਣੇ ਵਾਲੇ ਦੀ ਨਿਗਾਹ ਤਾਂ ਐ ਪਊ, ਇਹ ਕਰੋੜਾਂ ਦਾ ਮਾਲ ਖੜਾ ਹੈ। ਆਪਣੀ ਨਿਗਾਹ ਤਾਂ ਐ ਪਊਗੀ।
ਇੱਕ ਹੈ।
ਇਹ ਨਾ ਮਜ਼ਾਕ ਕਰਦੇ ਸੀ ਵੀ ਭੂਆ ਜੀ ਦਾ ਖੇਤ ਹੈ, ਇਹਨਾਂ ਦੇ ਘਰ ਕੋਲੇ, ਇਹਨਾਂ ਦੇ ਘਰ ਕੋਲੇ। ਹਾਂਜੀ, ਖਸਖਸ ਇਹਨਾਂ ਦੇ ਘਰ ਕੋਲੇ ਆ ਇਹ ਸਾਰਾ। ਤੇ ਇਹ ਇਟਾਲੀਅਨ ਕਹਿ ਗਿਆ ਮੈਂ, ਸੌਰੀ, ਸਵਿਸ ਦੇ ਜਿਹੜੇ ਕਿਸਾਨ ਆ ਉਹਨਾਂ ਦਾ ਖੇਤ ਆ ਸਾਰਾ। ਤੇ ਇਹ ਦੇਖੋ, ਆਹ ਵਿੱਚੋਂ ਫੁੱਲ ਝੜ ਗਿਆ, ਫੁੱਲਾਂ ਦੀ ਗੱਲ ਕਰਦੇ ਸੀ ਪਹਿਲਾਂ, ਪੀਲੇ ਪੀਲੇ, ਤੇ ਸਾਰਾ ਜਾਮਨੀ, ਸਾਰੇ ਦਾ ਸਾਰਾ ਅਫੀਮ ਦਾ ਖੇਤ ਆ ਯਾਰ।
ਪੀਲੇ ਨਹੀਂ, ਜਾਮਣੀ। ਉਧਰ ਦੇਖੋ।
ਕਿਸੇ ਵੀ ਦੇਸ਼ 'ਚ ਨਾ ਅਸੀਂ ਪਹਿਲੀ ਵਾਰੀ ਦੇਖਿਆ ਵੀ ਇੰਨੀ ਖੇਤੀ ਅਫੀਮ ਦੀ ਹੋਵੇ, ਜਿੱਥੇ ਤੱਕ ਨਿਗਾਹ ਜਾਂਦੀ ਹੈ ਸਾਰੀ ਅਫੀਮ ਹੀ ਅਫੀਮ ਹੈ। ਮੈਨੂੰ ਐ ਲੱਗਦਾ ਵੀ ਹੋਣਗੇ 5-7 ਕਿੱਲੇ ਜ਼ਮੀਨ ਦੇ, 5-7 ਕਿੱਲਿਆਂ 'ਚ ਡੋਡੇ ਬੀਜ ਰੱਖੇ ਇਹਨਾਂ ਨੇ।
ਹਾਂਜੀ
ਇਹ ਸਵੇਰੇ ਸ਼ਾਮ ਜੀ ਮੈਨੂੰ ਲੱਗਦਾ ਜਿਹੜੇ ਪੰਜਾਬੀ ਜਿਵੇਂ ਤੁਸੀਂ ਵਾਕ ਕਰਨ ਆਏ ਨੂੰ ਪੱਟ ਕੇ ਵੀ ਲੈ ਜਾਂਦੇ ਹੋਣਗੇ।
ਹਾਂਜੀ, ਜਿਹਨਾਂ ਨੂੰ ਪਤਾ ਲੈ ਜਾਂਦੇ ਆ। ਆਹ, ਜਿਹਨਾਂ ਨੂੰ ਪਤਾ।
ਮਤਲਬ ਜਿਹਨੂੰ ਇਹਦੀ ਵੈਲਿਊ ਪਤਾ ਉਹ ਲੈ ਜਾਂਦੇ ਪੱਟ ਕੇ।
ਹਾਂ ਹਾਂ, ਉਹ ਲੈ ਜਾਂਦਾ ਹੈਗਾ ਜਿਹਨਾਂ ਨੂੰ ਪਤਾ। ਉਹ ਕਈਆਂ ਨੂੰ ਤਾਂ, ਕਈ ਤਾਂ ਫੁੱਲ ਹੀ ਸਮਝਦੇ ਆ ਇਹਨੂੰ।
ਮੈਂ ਵੀ ਫੁੱਲ ਹੀ ਸਮਝਦੀ ਸੀ।
ਹਾਂ,
ਤੁਸੀਂ ਵੀ ਲਾਉਂਦੇ ਹੋਵੋਗੇ, ਝੁੱਟ ਲੈ ਕੇ ਗਏ ਹੋ ਕਦੋਂ ਵਾਰ?
ਨਹੀਂ ਨਹੀਂ, ਉਹ ਮੇਰੇ ਨਾਲ ਕੋਈ ਹੈ ਸੀਗਾ ਮੇਰਾ ਯਾਰ ਦੋਸਤ, ਉਹ ਲੈ ਕੇ ਗਿਆ, ਮੈਂ ਨਹੀਂ ਕਦੀ ਲੈ ਕੇ ਗਿਆ।
ਸੱਚ ਬੋਲੋ।
ਸੱਚ ਬੋਲੋ, ਸੱਚ।
ਨਹੀਂ, ਮੈਂ ਨਹੀਂ ਲੈ ਕੇ ਗਿਆ।
ਜੋਨੀ ਜੋਨੀ ਯੈਸ ਪਾਪਾ।
ਨਹੀਂ ਨਹੀਂ ਨਹੀਂ, ਜਦੋਂ ਪੱਕ ਜਾਂਦੇ ਉਹ ਖਸਖਾਸ ਜ਼ਰੂਰ ਖਾਧੀ ਹੈ ਇਹਦੀ।
ਅੱਛਾ, ਜਦੋਂ ਪੱਕ ਜਾਂਦੇ ਆ।
ਹਾਂ, ਉਦੋਂ।
ਨਹੀਂ, ਮੈਨੂੰ ਐਂ ਜਿਹੜੇ ਸਵਿਸ ਦੇ ਲੋਕ ਆ ਇਹਨਾਂ ਨੂੰ ਜਮੀ ਨਹੀਂ ਪਤਾ ਵੀ ਇਹ ਕੀ ਚੀਜ਼ ਹੈ।
ਨਹੀਂ ਨਹੀਂ, ਉਹ ਕਈਆਂ ਨੂੰ ਤਾਂ ਪਤਾ ਹੈਗਾ, ਪਤਾ ਇੱਥੇ, ਪਰ ਉਹਨਾਂ ਨੂੰ ਕੋਈ ਇਹਦੇ ਬਾਰੇ ਉਹ ਨਹੀਂ ਹੈਗਾ।
ਹਾਂ ਹਾਂ, ਜ਼ਿਆਦਾ ਨੌਲੇਜ ਨਹੀਂ ਹੈਗੀ।
ਨਾ ਨਾ ਨਾ, ਉਹਨਾਂ ਨੂੰ ਨਹੀਂ।
ਪੰਜਾਬੀ ਆਪਣੇ ਕਾਢੂ ਬੰਦੇ ਆ, ਪੰਜਾਬ ਨੂੰ ਸਾਰਿਆਂ ਨੂੰ ਪਤਾ ਵੀ ਕੀ ਚੀਜ਼ ਹੈ।
ਹਾਂ ਹਾਂ ਹਾਂ, ਹੋਰ ਕੀ ਹੈ, ਹੋਰ ਕੀ ਹੈ, ਸਾਨੂੰ ਨਹੀਂ ਹੈ।
ਮੈਨੂੰ ਤਾਂ ਪਤਾ ਨਹੀਂ ਸੀਗਾ।
ਤੁਹਾਨੂੰ ਨਹੀਂ ਪਤਾ ਸੀ, ਇਹ ਹੁਣ ਪਤਾ ਲੱਗ ਗਿਆ ਤੁਹਾਨੂੰ ਕੀ ਹੈ।
ਆਹੋ, ਇਹ ਨਹੀਂ ਇਕੱਲੇ ਯੂਪੀ 'ਚ ਹੁੰਦੇ ਆ, ਇੱਥੇ ਵੀ ਦੇਖ ਲਓ ਵੀ ਇੱਥੇ ਵੀ ਹੁੰਦੀ ਹੈ ਖੇਤੀ ਇਹਦੀ।
ਇਹਦੇ ਚ ਅਫੀਮ ਲੱਗਦੀ ਕਿੱਥੇ ਕੁ ਹੈ ਜੀ?
ਇਹਨੂੰ ਲੱਗਦੀ ਨਹੀਂ ਹੈਗੀ, ਇਹਨੂੰ ਚੀਰਾ ਦੇਣਾ ਪੈਂਦਾ ਇੱਥੇ ਬਲੇਡ ਨਾਲ
ਖੁਸ਼ੀ,
ਹਾਂ ਹਾਂ।
ਥੋੜਾ ਜਿਹਾ।
ਇਹਦੇ ਚ ਫੀਮ ਨਹੀਂ ਲੱਗਦੀ, ਨਹੀਂ ਹੁੰਦੀ ਐ।
ਹਾਂ, ਇਹਦੇ 'ਚ ਜਿਹੜਾ ਦੁੱਧ ਨਿਕਲਦਾ,
ਇਹਦੇ ਚ ਜਿਹੜਾ ਆਹ ਆਪਾਂ ਨੂੰ ਦਿਖੀ ਜਾਂਦੇ ਆ ਨਾ, ਇਹਦੇ ਤੇ ਚੀਰ ਮਾਰਨਾ ਪੈਂਦਾ ਤੇ ਕੱਟ ਮਾਰ ਕੇ ਫਿਰ ਫੀਮ ਆਊ ਇਹਦੇ।
ਹਾਂ ਹਾਂ, ਸਾਈਡ ਤੇ ਨਾ ਥੋੜਾ ਜਿਹਾ ਕੱਟ ਮਾਰਨੇ ਪੈਂਦੇ ਆ ਤੇ ਫਿਰ
ਚੁੰਡੀ ਵੱਢ ਲਾ।
ਚੁੰਡੀ ਵੱਢੋ ਇਹਦੇ ਤੇ।
ਹਾਂ, ਚੂੰਡੀ ਵੱਢ ਕੇ ਦੇਖੋ, ਇਹ 'ਚੋਂ ਦੁੱਧ ਜਿਹਾ ਨਿਕਲੂਗਾ ਚਿੱਟਾ ਜਿਹਾ, ਉਹਦੀ ਅਫੀਮ ਬਣਦੀ ਆ।
ਹਾਂ, ਚੁੰਡੀ ਵੱਢੋ, ਫਿਰ ਨਿਕਲੂ ਇਹ ਚੋਂ। ਹਾਂ,
ਹਾਂ, ਆਹ ਦੇਖੋ ਨਾ, ਹਾਂ, ਇਹੀ ਹੁੰਦੀ ਆ।
ਆਹਾ, ਇਹ ਕਿ
ਇਹਦਾ ਦੁੱਧ ਨਿਕਲ ਗਿਆ, ਫਿਰ ਥੱਲੇ ਨੂੰ ਨਿਕਲਦਾ, ਜੰਮ ਜਾਂਦਾ ਇੱਥੇ, ਫਿਰ ਕਾਲਾ ਹੋ ਜਾਂਦਾ।
ਇਹ ਦੁੱਧ ਜਿਹਾ ਹੀ ਨਿਕਲ ਗਿਆ ਥੋੜਾ ਜਿਹਾ,
ਉਹਨੂੰ ਫਿਰ ਬਲੇਡ ਨਾਲ ਇਕੱਠਾ ਕਰ ਲੈਂਦੇ ਆ।
ਓਕੇ
ਆ ਦੁੱਧ ਜਿਹਾ ਹੀ ਨਿਕਲਿਆ।
ਹਾਂ,
ਇਹ
ਓਕੇ, ਇਹ ਫਿਰ ਕਦੋਂ ਕੁ ਜੰਮ ਜੂਗੀ?
ਇਹ ਇੰਨੀ ਜਲਦੀ ਨਹੀਂ, ਇਹਨੂੰ ਨਾ ਥੋੜਾ ਜਿਹਾ ਜਦੋਂ ਇਹਨੂੰ ਐ
ਜੰਮਦੀ ਨਹੀਂ, ਇਹ ਜੰਮਦੀ ਨਹੀਂ,
ਠੀਕ।
ਕਰਨਾ, ਇਹਨੂੰ ਚੀਰਾ ਜਿਹਾ ਦੇ ਦਿੰਦੇ ਛੋਟਾ ਬਰੀਕ ਜਿਹਾ ਇੱਥੇ,
ਇਹਨੂੰ ਟਾਈਮ ਲੱਗਦਾ।
ਹੂੰ।
ਖੁਸ਼ੀ,
ਫਿਰ ਉੱਥੋਂ।
ਹੈਂ,
ਖੁਸ਼ੀ, ਤੁਸੀਂ ਕਦੇ ਵੀ ਨਹੀਂ ਦੇਖੀ
ਹਾਂ
ਲੈ ਮੈਨੂੰ ਤਾਂ ਐਵੇਂ ਨੀ ਪਤਾ ਸੀ ਵੀ ਖਸਖਸ ਵੀ ਐ ਆਉਂਦੀ ਆ।
ਨੇ ਖਸਖਸ ਤੇ ਖਸਖਸ ਤੋਂ ਖੁਸ਼ੀ, ਖਸਖਸ ਬੀਜੀ ਜਾਂਦੀ ਹੈ, ਉਹ ਤੋਂ ਇਹ ਬੂਟੇ ਬਣੇ ਆਏ।
ਹਾਂ,
ਇਹਨੂੰ ਆ ਫੁੱਲ ਕਦੋਂ ਲੱਗਦੇ ਹੁੰਦੇ ਜੀ? ਇਹਦਾ ਨਹੀਂ ਮੈਨੂੰ ਪਤਾ ਵੀ ਆਹ ਫੁੱਲ ਜੇ ਕਦੋਂ ਲੱਗਦੇ।
ਇਹ ਫੁੱਲ ਜਿਹੜੇ ਹੈਗੇ ਆ, ਇਹਨੇ ਖਿੰਡਣਾ ਆ ਜਿਹੜਾ ਕੱਚਾ ਹੈਗਾ।
ਅੱਛਾ, ਨਹੀਂ, ਪਹਿਲਾਂ ਨੂੰ ਫੁੱਲ ਲੱਗਦੇ ਆ ਜਦੋਂ ਖਸਖਸ ਬੀਜੀ ਜਾਂਦੀ ਹੈ, ਪਹਿਲਾਂ ਬੂਟਾ ਬਣਦਾ, ਬੂਟਾ ਬਣ ਕੇ ਫੁੱਲ ਲੱਗਦੇ ਆ।
ਹਾਂ ਹਾਂ, ਪਹਿਲਾਂ ਬੂਟਾ ਬਣਦਾ, ਹਾਂ, ਫਿਰ ਵਿੱਚੋਂ ਆ ਨਿਕਲਦਾ।
ਜਦੋਂ ਫੁੱਲ ਪੱਕ ਜਾਂਦੇ ਆ ਫਿਰ ਇਹਦੇ ਚੋਂ ਫਿਰ ਆਹ ਚੀਜ਼ ਨਿਕਲਦੀ ਹੈ।
ਇੱਥੇ ਦਿਖਾਣਾ ਤੁਹਾਨੂੰ, ਇੱਥੇ ਆ ਦੇਖੋ, ਆਹ ਦੇਖ ਲਓ, ਆਹ ਫੁੱਲ ਕਿਹੜਾ
ਅੱਛਾ, ਆਹ ਫੁੱਲ ਪੱਕਿਆ ਹੋਇਆ ਹੈ, ਆਹ ਫੁੱਲ ਪੱਕਿਆ ਹੋਇਆ ਹੈਗਾ ਆਹ।
ਇਹ ਫੀਮ ਆ ਮਤਲਬ?
ਇਹ ਜਿਹੜਾ ਹੈਗਾ, ਇਹਦੇ ਤੋਂ ਫੁੱਲ ਝੜ ਗਿਆ। ਆਹ ਦੇਖੋ ਇਹਦੇ ਚ, ਆਹ ਦੇਖੋ ਇਹਦੇ ਚ ਹੈਗਾ, ਆਹ ਬਣ ਰਿਹਾ, ਆਹ ਦੇਖੋ, ਆਹ ਬਣ ਰਿਹਾ ਇਹਦੇ ਵਿੱਚ ਉਹੀ ਚੀਜ਼।
ਅੱਛਾ, ਇਹ ਦਿਖਾਇਓ। ਜਿਹੜੀਆਂ ਚੀਜ਼ਾਂ ਯਾਰ ਦੇਖੀਆਂ ਨਹੀਂ ਕਦੇ, ਉਹਨਾਂ ਦਾ ਹੁਣ ਸਿੱਖਣੀ ਚਾਹੀਦੀ ਹੈ ਪਤਾ।
ਆ ਦੇਖੋ, ਪਹਿਲਾਂ ਫੁੱਲ ਸੀਗਾ, ਫੁੱਲ ਦੇ ਵਿੱਚ ਆ ਬਣ ਰਿਹਾ, ਇਹਨੇ ਝੜ ਜਾਣਾ, ਇਹਨੇ ਫਿਰ ਇਸ ਤਰ੍ਹਾਂ ਆਹ ਚੀਜ਼ ਬਣ ਜਾਣੀ ਆ।
ਅੱਛਾ, ਇਹਦੇ ਚੋਂ ਇਹ ਨਿਕਲ ਰਿਹਾ। ਹਾਂ ਹਾਂ, ਅੱਛਾ, ਆਹ ਪੱਤੇ ਝੜ ਜਾਣੇ ਆ ਇਹਦੇ ਤੇ ਆਹ ਚੀਜ਼ ਬਣ ਜਾਣੀ ਹੈ ਹਨਾ, ਆਹ ਸੇਮ
ਪੱਤੇ ਝੜ ਜਾਣੇ ਆ, ਬਾਅਦ ਦੇ ਵਿੱਚ ਇਹਨੇ ਫਿਰ ਆਹ ਇਸ ਤਰ੍ਹਾਂ ਬਣ ਜਾਣਾ, ਸੇਮ ਬਣ ਜਾਣੀ ਆਹੀ ਚੀਜ਼।
ਫੁੱਲ ਕਿੱਡਾ ਸੋਹਣਾ ਹਨਾ, ਫੁੱਲ ਜ਼ਿਆਦਾ ਸੋਹਣਾ ਲੱਗਦਾ।
ਬਣ ਜਾਣਾ। ਸਹੀ ਹੈ, ਠੀਕ ਹੈ। ਬਸ ਇਹਦੇ ਤੋਂ ਇਹ ਹੁਣ ਪੱਕਣ ਨੂੰ ਕਿੰਨਾ ਟਾਈਮ ਲਾਊਗਾ ਇਹਨੂੰ?
ਇਹਨੂੰ ਅਜੇ ਘੱਟੋ ਘੱਟ ਵੀ ਮਹੀਨਾ ਲੱਗ ਜਾਣਾ।
ਪੰਜਾਬ 'ਚ ਨਾ ਯਾਰ ਆਪਣੇ ਇਹ ਚੀਜ਼ ਹੁੰਦੀ ਨਹੀਂ, ਤਾਂ ਕਰਕੇ ਆਪਾਂ ਨੂੰ ਥੋੜੀ ਜਿਹੀ ਜ਼ਿਆਦਾ ਐ ਲੱਗ ਰਹੀ ਹੈ ਐਕਸਾਈਟਮੈਂਟ ਵੀ ਕੀ ਹੈ। ਜਿਵੇਂ ਹੁਣ ਪੰਜਾਬ 'ਚ ਵੀ ਪਿੱਛੇ ਜੇ ਰੌਲਾ ਪਿਆ ਸੀ ਨਾ ਵੀ ਅਫੀਮ ਦੀ ਖੇਤੀ ਸ਼ੁਰੂ ਕਰੋ, ਖੇਤੀ ਸ਼ੁਰੂ ਕਰੋ, ਹਨਾ। ਤੇ ਜਿਹੜੀਆਂ ਚੀਜ਼ਾਂ ਆਪਾਂ ਘੱਟ ਦੇਖਦੇ ਹਾਂ ਉਹਦੇ ਲਈ ਆਪਾਂ ਨੂੰ ਅਚੰਭਾ ਲੱਗਦਾ। ਜਿਵੇਂ ਹੁਣ ਇੱਥੇ ਸਵਿਸ ਦੇ ਲੋਕ ਸ਼ਾਇਦ ਬੀਜਦੇ ਆ ਜਾਂ ਇਹਨਾਂ ਨੂੰ ਉਸ ਢੰਗ ਨਾਲ ਗਲਤ ਮੀਨਿੰਗ ਨਹੀਂ ਪਤਾ ਜਾਂ ਗਲਤ ਯੂਜ਼ ਨਹੀਂ ਕਰਦੇ। ਵੈਸੇ ਤਾਂ ਅਫੀਮ ਹੈ ਕਹਿੰਦੇ ਬਲੱਡ ਪ੍ਰੈਸ਼ਰ ਲਈ ਤੁਹਾਡੇ ਹੋਰ ਜਾਂ ਬਾਡੀ ਲਈ ਇੰਨੀ ਚੰਗੀ ਮੰਨੀ ਜਾਂਦੀ ਹੈ। ਜੇ ਡਾਕਟਰ ਵੀ ਰਿਕਮੈਂਡ ਕਰਦੇ ਵੀ ਜਦੋਂ ਤੁਸੀਂ 40 ਸਾਲ ਤੋਂ ਉੱਪਰ ਹੋ ਗਏ ਤਾਂ ਤੁਸੀਂ ਇਹਨੂੰ ਲੈ ਸਕਦੇ ਹੋ ਥੋੜ੍ਹੀ ਥੋੜ੍ਹੀ, ਹੈ ਨਾ। ਤੇ ਦੂਜੀ ਗੱਲ ਇਹ ਹੈ, ਜਿੰਨੀ ਵੀ ਮੈਡੀਸਨ, ਬਹੁਤ ਸਾਰੀ ਮੈਡੀਸਨ 'ਚ ਜਿਹੜੀ ਅਫੀਮ ਯੂਜ਼ ਹੁੰਦੀ ਹੈ, ਤੇ ਆਪਣੇ ਇੰਡੀਆ 'ਚ ਵੀ ਗੌਰਮੈਂਟ ਵੱਲੋਂ ਜਿਹੜੀ ਰਾਜਸਥਾਨ 'ਚ ਜਿੰਨੀ ਖੇਤੀ ਕਰਾਈ ਜਾਂਦੀ ਹੈ, ਅਫੀਸ਼ੀਅਲ ਖੇਤੀ ਕਰਾਈ ਜਾਂਦੀ ਹੈ, ਗੌਰਮੈਂਟ ਲਾਇਸੈਂਸ ਆਪ ਦਿੰਦੀ ਹੈ। ਚਲੋ, ਬੜਾ ਚੰਗਾ ਲੱਗਿਆ ਜੀ ਦੇਖ ਕੇ। ਤੇ ਅੱਜ ਸਾਰੀਆਂ ਫੈਮਲੀਜ਼ ਨੂੰ ਮਿਲਣਾ ਸੀ ਅਸੀਂ। ਸਵਿਟਜ਼ਰਲੈਂਡ 'ਚ ਸਾਡਾ ਪਹਿਲਾ ਦਿਨ ਹੈ। ਜਿੰਨੇ ਵੀ ਜਾਣਕਾਰ ਸੀ ਪਿਛਲੇ ਵਾਰੀ ਤੋਂ, ਜਿੰਨਿਆਂ ਨੂੰ ਇਹਨਾਂ ਨੂੰ ਸਾਰਿਆਂ ਨੂੰ, ਸਾਬੀ ਵੀਰੇ ਹੋਰਿਆਂ ਨੂੰ ਸਾਰਿਆਂ ਨੂੰ ਮਿਲੇ ਹੋਏ ਸੀ। ਤੇ ਜਿੱਥੇ ਮੋਹ ਪਿਆਰ ਪੈ ਜਾਂਦਾ ਉੱਥੇ ਬੰਦਾ ਫਿਰ ਮਿਲਣ ਗਿਲਣ ਆਉਂਦਾ ਹੈ ਨਾ। ਸਪੈਸ਼ਲੀ ਇਹਨਾਂ ਨੂੰ ਮਿਲਣ ਦੇ ਲਈ ਆਏ ਆ, ਤੇ ਨਹੀਂ ਸਾਡਾ ਹਜੇ ਇੱਥੇ ਘੁੰਮਣ ਦਾ ਕੋਈ ਮਨ ਨਹੀਂ ਸੀਗਾ। ਕਹਿੰਦੇ ਹੁੰਦੇ ਅਸੀਂ ਹੁੰਨੇ ਆ ਪੰਜਾਬੀ ਯਾਰੀ ਜਿਹਦੇ ਨਾਲ ਲਾਈਏ ਤੋੜ ਨਿਭਾਈਏ ਨਹੀਂ, ਬਸ ਉਹ ਕੰਮ ਹੈ। ਤੇ ਹੁਣ ਕੱਲ ਦਾ ਦਿਨ ਅਸੀਂ ਰਹਿਣਾ ਮਤਲਬ ਆ ਸਾਬੀ ਬਾਈ ਕੋਲੇ, ਉਦੋਂ ਬਾਅਦ 'ਚ ਫਿਰ ਅਸੀਂ ਆਪਣਾ ਜਿਹੜਾ ਪਰਸਨਲ ਹੈ ਉਹ ਘੁੰਮਣਾ ਫਿਰਨਾ ਗਾ 2-3 ਦਿਨ। ਸਵਿਟਜ਼ਰਲੈਂਡ 'ਚ ਸਾਡੇ 7 ਕੁ ਦਿਨ ਟੋਟਲ ਅਸੀਂ ਲਾਉਣੇ ਆ, ਤੇ 6 ਦਿਨ ਜਾਂ 7 ਦਿਨ ਇੰਨੇ ਕੁ ਲਾਉਣੇ ਆ। ਉਦੋਂ ਬਾਅਦ 'ਚ ਫਿਰ ਆਪਣਾ ਨੈਕਸਟ ਕੰਟਰੀ ਹੋਊਗਾ।
ਸੋ ਅੱਜ ਦਾ ਵਲੌਗ ਜੀ ਇੱਥੇ ਹੀ ਕਰਦੇ ਹਾਂ ਸਮਾਪਤ। ਮਿਲਦੇ ਹਾਂ ਆਪਾਂ ਨਵੇਂ ਵਲੌਗ 'ਚ ਨਵੀਂ ਵੀਡੀਓ ਦੇ ਨਾਲ। ਧੰਨਵਾਦ ਅੱਜ ਸਾਰਿਆਂ ਦਾ, ਜਿਹੜੀਆਂ ਜਿਹੜੀਆਂ ਫੈਮਿਲੀਜ਼ ਨੂੰ ਮਿਲੇ, ਜਿਨ੍ਹਾਂ ਜਿਨ੍ਹਾਂ ਦੇ ਘਰੇ ਗਏ, ਤੇ ਮੋਹ ਪਿਆਰ ਇਸੇ ਤਰ੍ਹਾਂ ਬਣਿਆ ਰਹੇ। ਤੇ ਗੁੱਡ ਬਾਏ, ਸਤਿ ਸ਼੍ਰੀ ਅਕਾਲ, ਰੱਬ ਰਾਖਾ।
ਰੱਬ।
ਰੱਬ ਰਾਖਾ।